ਹਾਏ ਹਾਏ, ਗਰਮੀ ਵਾਲੀ ਜ਼ਿਆਦੇ ਆ, ਲੈਣ ਤਾਂ ਆ ਜਾਂਦੇ ਮੂਹਰੇ। ਨਾ ਤੂੰ
ਫੋਨ ਕੀਤਾ ਮੈਨੂੰ ਜਿਹੜਾ ਮੈਂ ਲੈਣ ਆ ਜਾਂਦਾ।
ਨੰਬਰ ਹੀ ਨਹੀਂ ਲੱਗਿਆ ਤੁਹਾਡਾ, ਫੋਨ ਤਾਂ ਬਥੇਰਾ ਕੀਤਾ।
ਹਾਂ ਫਿਰ ਮੈਨੂੰ ਕਿਹੜਾ ਸੁਪਨਾ ਆ ਗਿਆ ਸੀ ਵੀ ਤੂੰ ਆਈ ਜਾਂਦੀ।
ਅੱਛਾ, ਮੇਰੀ ਗੱਲ ਸੁਣੋ, ਕੀ ਬਣਿਆ ਫਿਰ ਬਾਪੂ ਵਾਲੀ ਜਮੀਨ ਦਾ?
ਤੂੰ ਉਹ ਤਾਂ ਕੋਈ ਨਾ, ਬਾਪੂ ਵਾਲੀ ਜਮੀਨ ਦਾ ਦੱਸ ਦੂੰਗਾ। ਤੂੰ ਐਂ ਦੱਸ, ਡੈਡੀ ਕਿਵੇਂ ਹੁਣ?
ਉਹ ਤਾਂ ਠੀਕ ਨੇਗੇ, ਹੁਣ ਤਾਂ ਫਰਕ ਆ, ਤਾਂ ਹੀ ਫਿਰ ਮੈਨੂੰ ਉੱਥੇ ਰਾਤ ਰਹਿਣਾ ਪੈ ਗਿਆ।
ਹਾਂ,
ਬਸ ਇੱਕਦਮ ਹੀ ਦਰਦ ਜਿਹਾ ਹੋਣ ਲੱਗ ਗਿਆ ਸੀਗਾ।
ਉਹੀ ਆ, ਭੈਣ ਵੀ ਇਹੀ ਪੁੱਛਦੀ ਸੀ, ਫਿਰ ਉਹਨੂੰ ਮੈਂ ਸਮਝਾਤਾ ਸੀਗਾ, ਆ ਗਈ ਸੀ ਤੇਰੇ ਮਗਰੋਂ।
ਅੱਛਾ,
ਹਾਂ, ਫਿਰ ਕਰ ਲਿਆ ਸੀ ਇਕੱਠ ਉਧਰ, ਬਾਹਰੋਂ ਬੰਦਾ ਤਾਂ ਕੋਈ ਸੱਦਿਆ ਨਹੀਂ ਹੈਗਾ ਸੀਗਾ।
ਆ ਤਾਂ ਗਈ ਹੋਊਗੀ, ਮੈਨੂੰ ਪਤਾ ਹੀ ਸੀ, ਫੋਨ ਤੇ ਗੱਲ ਹੋਈ ਸੀ ਮੇਰੇ ਨਾਲ, ਤਾਂ ਹੀ ਮੈਂ ਹੁਣ ਸਰ ਪੁੱਛਿਆ ਵੀ ਕੀ ਬਣਿਆ।
ਹਾਂ ਹਾਂ, ਦੇਖ ਉਹਨੂੰ ਐਨ ਪੂਰਾ ਪੜ੍ਹਨੇ ਪਾਇਆ ਹੋਇਆ ਸੀਗਾ, ਆਪਣੇ ਹੱਕ ਦੀ ਗੱਲ ਕੀਤੀ। ਉਹ ਤਾਂ ਬਥੇਰਾ ਟੱਪਦੇ ਸੀਗੇ ਦੋਨੇ ਤਿੰਨੇ ਜਣੇ, ਗੱਲ ਹੀ 'ਚ ਨਹੀਂ ਆਉਣ ਦਿੰਦੇ ਸੀਗੇ।
ਹੂੰ।
ਘੱਟ ਤਾਂ ਮੈਂ ਵੀ ਨਹੀਂ ਗੁਜ਼ਾਰੀ, ਫਿਰ ਮੈਂ ਕਿਹਾ ਜੇ ਬਾਹਲਾ ਬੋਲੂੰਗਾ ਤਾਂ ਮਾੜਾ ਵੱਜੂਗਾ।
ਅੱਛਾ।
ਫਿਰ ਕੁੜੀ ਨੇ ਗੱਲ ਸੰਭਾਲ ਲਈ, ਚੰਗਾ ਜਲੂਸ ਕੱਢਿਆ, ਚੰਗੀ ਰੱਜ ਕੇ ਕੀਤੀ ਉਹਨਾਂ ਦੀ ਬੇਇੱਜ਼ਤੀ। ਨਾਲੇ ਮੁੱਕਦੀ ਗੱਲ, ਹੁਣ ਜਿਵੇਂ ਬਾਪੂ ਇੱਕ ਇੱਕ ਮਹੀਨਾ ਇੱਧਰ ਉੱਧਰ ਰਹਿੰਦਾ ਨਾ, ਐ ਜ਼ਮੀਨ ਵੀ ਨਿਬੇੜ ਗਈ।
ਹਾਂ ਹਾਂ,
ਅਗਲੇ ਸਾਲ ਵਾਹੀ ਆਪਾਂ ਕਰਾਂਗੇ ਹੁਣ,
ਅਗਲੇ ਸਾਲ ਆਪਾਂ ਕਰਾਂਗੇ ਤੇ ਫਿਰ ਉਦੋਂ ਅਗਲੇ ਸਾਲ?
ਉਦੋਂ ਅਗਲੇ ਸਾਲ ਉਹ ਕਰਨਗੇ, ਹੁਣ ਐਂ ਚੱਲੂਗਾ। ਇਹੀ ਹੱਲ ਹੋਇਆ ਸੀ, ਇਹੀ ਆਪਾਂ ਕੁੜੀ ਨੂੰ ਕਿਹਾ ਸੀਗਾ ਵੀ ਭਾਈ ਵਾਰੀ ਬੰਨੇ ਹੁਣ ਨਾ ਥੋੜੀ ਹੋਣ ਲੱਗੀ ਹੈ ਕਿਰਾ।
ਨਹੀਂ ਨਹੀਂ, ਮੈਂ ਨਾ ਤਾਂ ਨਹੀਂ ਕਹਿੰਦੀ, ਚੱਲ ਆ ਵੀ ਹੋ ਗਿਆ, ਇੱਕ ਸਾਲ ਦਾ ਫਸਲ ਮਿਲਿਆ ਕਰੂ, ਅੱਗੇ ਇੱਕ ਸਾਲ ਵੀ ਨਹੀਂ ਮਿਲਦੀ ਸੀ।
ਹਾਂ, ਬਸ ਆਪਣਾ ਇਹ ਫਾਇਦਾ ਹੋ ਗਿਆ ਵੀ ਜਿਵੇਂ ਉਹ ਮੋਟਰ ਵਾਲਾ ਵਾਹਣ ਦਵਾ ਗਈ ਕੁੜੀ।
ਅੱਛਾ,
ਹਾਂ, ਉਹ ਫਾਇਦਾ ਹੋ ਗਿਆ। ਹੁਣ ਆਹ ਸੁੱਖ ਹੈ। ਅਜੇ ਚਲਾਕੀ ਕਰਦਾ ਸੀਗਾ, ਕਹਿੰਦਾ ਪਰਲੇ 5 ਕਿੱਲੇ ਲੈ ਲਾ, ਉਧਰ ਮੋਟਰ ਲਵਾ ਲਾ ਆਪਦੀ, ਤੇ ਕਹਿੰਦਾ ਹਿੱਸਾ ਲੈ ਲਈ।
ਕਿਵੇਂ? ਲੈ,
ਮੈਂ ਕਿਹਾ ਤੂੰ ਮੈਥੋਂ ਹਿੱਸਾ ਲੈ ਲਈ, ਤੂੰ ਲਵਾ ਲਾ ਜਾ ਕੇ ਉਹ ਮੋਟਰ, ਮੋਟਰ ਵਾਲਾ ਤਾਂ ਮੈਂ ਹੀ ਰੱਖੂੰਗਾ ਵਾਹਣ।
ਹਾਂ,
ਮੈਂ ਕਿਹਾ
ਚੱਲ ਕੁੱਲ ਮਿਲਾ ਕੇ ਵਧੀਆ ਨਿਬੜ ਗਿਆ।
ਵਧੀਆ ਨਿਬੜ ਗਿਆ। ਤੇ ਕੁੜੀ ਵੀ ਉੱਥੇ ਆਪਣੇ ਪੱਖ 'ਚ ਹੀ ਸੀ।
ਅੱਛਾ, ਤੇ ਕੁੜੀ ਨੂੰ ਬੁਲਾ ਲੈਂਦੇ ਫਿਰ, ਹੁਣ ਕਿੱਥੇ ਆ ਕੁੜੀ?
ਕੁੜੀ ਤਾਂ ਸ਼ਾਮ ਨੂੰ ਹੀ ਵਗ ਗਈ ਸੀਗੀ ਉਧਰੋਂ। ਮੈਨੂੰ ਉਹਨੂੰ ਜੋ ਮੈਂ ਤਾਂ ਤੁਰ ਪਿਆ, ਤੁਰਿਆ ਮੈਂ ਇਸ ਮਾਰਾ, ਮੈਂ ਕਿਹਾ ਦੇਖਦੇ ਆ ਵੀ ਕੁੜੀ ਨੂੰ ਰੋਕਦੇ ਆ ਕਿ ਨਹੀਂ ਰੋਕਦੇ, ਤੇ ਕੁੜੀ ਰੁਕਦੀ ਆ ਕਿ ਨਹੀਂ ਰੁਕਦੀ। ਮੈਂ ਪਹਿਲਾਂ ਆ ਗਿਆ ਤੇ ਬਥੇਰੇ ਲੇਲੇ ਪੇਪੇ ਜੇ ਕੁੜੀ ਦੇ ਕਰਨ ਲੱਗ ਗਏ। ਇੱਕ ਵਾਰੀ ਤਾਂ ਮੈਨੂੰ ਐ ਹੋ ਗਿਆ ਵੀ ਜੇ ਰਾਤ ਰਹਿ ਗਈ ਇਹਨੇ ਕੰਨ ਭਰ ਦੇਣੇ ਇਹਨਾਂ ਨੇ। ਪਰ ਐ 5-10 ਮਿੰਟ ਮਸਾਂ ਖੜੀ ਐ, ਉਦੋਂ ਬਾਅਦ ਇੱਥੇ ਆ ਗਈ, ਇੱਥੇ ਅੱਧਾ ਘੰਟਾ ਬੈਠੀ ਰਹੀ ਆ, ਗੱਲਾਂ ਬਾਤਾਂ ਕਰੀ ਗਿਆ।
ਅੱਛਾ
ਜਾਂਦੀ ਹੋਈ ਮੈਨੂੰ ਰੋਟੀ ਵੀ ਬਣਾ ਕੇ ਦੇ ਗਈ, ਕਹਿੰਦੀ ਭਾਬੀ ਹੈ ਨਹੀਂ, ਜੇ ਕਹਿੰਦੀ ਭਾਬੀ ਹੁੰਦੀ ਤਾਂ ਮੈਂ ਰਾਤ ਖੜ ਜਾਂਦੀ, ਕਹਿੰਦੀ ਫੇਰ ਕਦੇ ਗੇੜਾ ਮਾਰੂੰਗੀ।
ਅੱਛਾ,
ਮੈਂ ਕਿਹਾ ਚੱਲ ਕੋਈ ਨਾ। ਤੇ ਫੋਨ ਤਾਂ ਨਹੀਂ ਲਾਇਆ ਹੈਗਾ ਤੈਨੂੰ?
ਨਾ ਫਿਰ ਤੁਸੀਂ ਜ਼ੋਰ ਪਾ ਕੇ ਰੱਖ ਲੈਂਦੇ ਜੇ ਉਹਨਾਂ ਨੇ ਨਹੀਂ ਰੱਖੀ ਸੀ।
ਓਹੋ, ਮੈਂ ਤਾਂ ਬਥੇਰਾ ਕਿਹਾ ਸੀਗਾ। ਉਹ ਕਹਿੰਦੀ ਵੀਰੇ ਇੱਕ ਤਾਂ ਤੂੰ ਟੈਨਸ਼ਨ ਚ ਆ, ਮੈਂ ਟੈਨਸ਼ਨ ਚ ਆ। ਕਹਿੰਦੀ ਮੈਂ ਤਾਂ ਤੂੰ ਫੋਨ ਕੀਤਾ, ਮੈਂ ਸਾਰਾ ਕੁਝ ਸਹੀ ਛੱਡ ਕੇ ਆ ਗਈ। ਤੇ ਹੁਣ ਕਹਿੰਦੀ ਜੇ ਭਾਬੀ ਹੁੰਦੀ ਤਾਂ ਮੈਂ ਰਾਤ ਵੀ ਰਹਿ ਜਾਂਦੀ।
ਅੱਛਾ,
ਫਿਰ ਕਹਿੰਦੀ ਘਰ ਵੀ ਸੰਭਾਲਣਾ ਜਾ ਕੇ। ਮੈਂ ਕਿਹਾ ਭਾਈ ਇਹ ਵੀ ਜ਼ਰੂਰੀ ਹੈ। ਕਹਿੰਦੀ ਕਦੇ ਫੇਰ ਆਵਾਂਗੇ ਦੋਨੇ ਜਾਣੇ, ਫੇਰ ਕਹਿੰਦੀ ਇੱਧਰ ਹੀ ਰਾਤ ਰੁਕ ਕੇ ਜਾਵਾਂਗੇ, ਉੱਧਰ ਤਾਂ ਮੈਂ ਜਾਂਦੀ ਨਹੀਂ ਹੈਗੀ। ਐਨ ਜਮਾ ਆਪਣੇ ਹੱਕ 'ਚ ਆ ਹੁਣ ਤਾਂ।
ਚੱਲ ਵਧੀਆ ਹੋ ਗਿਆ, ਮੈਨੂੰ ਤਾਂ ਬਲਾਈ ਖੁਸ਼ੀ ਹੋਈ ਵੀ ਕੁੜੀ ਆਪਣੇ ਹੱਕ 'ਚ ਸੀਗੀ।
ਹੋਰ ਹੋਰ ਤਾਂ ਹੋਰ, ਜਦੋਂ ਤੜਫੜ ਜੀ ਕਰਨ ਲੱਗੇ ਕੁੜੀ ਨੇ ਤਾਂ ਸਿਰੇ ਵਾਲੀ ਗੱਲ ਸੁਣਾਤੀ, ਕਹਿੰਦੀ ਮੇਰਾ ਹਿੱਸਾ ਦਿਓ।
ਅੱਛਾ।
ਹਾਂ, ਫੇਰ ਝਾਕਣ ਮੂੰਹ ਕਣੀ ਇੱਕ ਦੂਜੇ ਦੇ ਫਸੀ ਕਟਾਰ ਵਾਂਗੂ।
ਤੇ ਮੂੰਹ ਕੰਨੀ ਕੀ, ਜੇ ਕੁੜੀ ਹਿੱਸਾ ਲੈ ਜਾਂਦੀ ਫੇਰ?
ਉਹਨਾਂ ਨੂੰ ਡਰ ਗਏ ਨਾ ਵੀ ਜੇ ਕੁੜੀ ਨੇ ਹਿੱਸਾ ਵੰਡਾ ਲਿਆ ਵੀ ਬੰਟੂ ਨੂੰ ਦੇ ਜੂਗੀ, ਵੀ ਇਹਦੇ ਪੱਖ 'ਚ ਕਰੀ ਜਾਂਦੇ ਆ। ਫੇਰ ਕਹਿੰਦੇ ਆਹੋ ਅਸੀਂ ਕੀ ਕਹਿੰਦੇ ਆ, ਬਾਪੂ ਵਾਲੇ 2 ਕਿੱਲੇ ਅਗਲੇ ਸਾਲ ਇਹ ਵਾਲੇ। ਫਿਰ ਆ ਗਏ ਲੈਣ ਤੇ। ਐ ਤਾਂ ਚਲਾਕ ਤਾਂ ਬਹੁਤ ਆ, ਪਰ ਐ ਨਹੀਂ ਪਤਾ ਮੇਰੇ ਅੱਗੇ ਚਲਾਕੀਆਂ ਥੋੜੀ ਚੱਲਦੀਆਂ ਨੇ।
ਹਾਂ ਹਾਂ, ਚੱਲ ਫਿਰ ਵਧੀਆ ਨਿਬੜ ਗਿਆ। ਮੈਨੂੰ ਤਾਂ ਉੱਥੇ ਐਂ ਫਿਕਰ ਲੱਗਿਆ ਪਿਆ ਵੀ ਪਤਾ ਨਹੀਂ ਘਰੇ ਕੀ ਬਣਿਆ ਹੋਊ, ਕੀ ਨਾ ਬਣਿਆ ਹੋਊ। ਜੇ ਮੈਂ ਫੋਨ ਲਾਈ ਜਾਂਦੀ ਆ, ਤੁਸੀਂ ਮੇਰਾ ਫੋਨ ਨਹੀਂ ਚੱਕਦੇ ਹੈਗੇ। ਉਧਰੋਂ ਮੈਨੂੰ
ਉਹ ਫੋਨ ਤੂੰ ਉਦੋਂ ਲਾਈ ਜਾਂਦੀ ਸੀਗੀ, ਉਦੋਂ ਮੈਂ ਉੱਥੇ ਬੈਠਾ ਸੀ, ਤੇਰਾ ਫੋਨ ਚੱਕਦਾ ਕਿ ਉੱਥੇ ਗੱਲ ਨਿਬੇੜਦਾ?
ਮੈਂ ਕੱਲ ਸ਼ਾਮ ਦੀ ਗੱਲ ਕਰੀ ਜਾਂਦੀ ਆ ਵੀ ਉਦੋਂ ਕਿਉਂ ਨਹੀਂ ਚੱਕਦੇ ਸੀ?
ਉਹ ਯਾਰ ਕਈ ਵਾਰੀ ਨਹੀਂ ਪਤਾ ਲੱਗਦਾ ਹੈਗਾ, ਸਾਰੇ ਕੰਮ ਆਪ ਨੂੰ ਕਰਨੇ ਪੈਂਦੇ, ਨਹੀਂ ਪਤਾ ਲੱਗਦਾ ਵਾਈਬ੍ਰੇਸ਼ਨ ਤੇ ਹੋਊਗਾ, ਸਾਇਲੈਂਟ ਕੀਤਾ ਹੋਊਗਾ, ਪਸ਼ੂ ਵੀ ਦੇਖਣੇ ਹੁੰਦੇ।
ਹੋਰ
ਚੱਲ ਹੁਣ ਸਾਰਾ ਕੁਝ।
ਉਧਰੋਂ ਤਾਂ ਪਾਪਾ ਜੀ ਇੰਨੇ ਜ਼ਿਆਦਾ ਢਿੱਲੇ, ਮੈਨੂੰ ਉਹਨਾਂ ਦਾ ਸਟ੍ਰੈਸ ਹੋਇਆ ਪਿਆ, ਇਧਰੋਂ ਤੁਸੀਂ ਫੋਨ ਨਾ ਵੀ ਚੱਕੋ। ਮੈਂ ਕਿਹਾ ਪਤਾ ਨਹੀਂ ਕੀ ਬਣਿਆ ਹੋਊ, ਮੇਰਾ ਤਾਂ ਦਿਲ ਐ ਨਿਕਲ ਨਿਕਲ ਜਾਈ ਜਾਵੇ ਵੀ ਉਹਨਾਂ ਵੱਲ ਗਿਆ ਸਾਰਾ ਕੁਝ।
ਉਹ ਨਹੀਂ ਨਹੀਂ, ਐ ਹੁਣ ਮੈਂ ਕੱਚੀਆਂ ਗੋਲੀਆਂ ਥੋੜੀ ਖੇਡੀਆਂ ਨੇ, ਕੁੜੀ ਸਾਰਾ ਕੁਝ ਹੱਲ ਕਰ ਗਈ ਐ। ਜਦੋਂ ਤੱਕ ਕੁੜੀ ਆਪਣੇ ਹੱਥ 'ਚ ਹੈ ਨਾ, ਜ਼ਮੀਨ ਆਪਣੇ ਹੱਥ 'ਚ ਹੈ, ਠੀਕ ਹੈ। ਬਾਪੂ ਤਾਂ ਤੈਨੂੰ ਪਤਾ ਕੁਝ ਬੋਲਦਾ ਹੀ ਨਹੀਂ ਹੈਗਾ, ਉਹ ਤਾਂ ਚੁੱਪ ਕਰਕੇ ਬੈਠਾ ਰਿਹਾ, ਸੁਣੇ ਗਿਆ ਬਸ, ਹਟ ਜਾਓ ਹਟ ਜਾਓ ਹਟ ਜਾਓ।
ਕੋਈ ਨੀ, ਕੋਈ ਨੀ,
ਉੱਥੋਂ ਕੁੜੀ ਨੂੰ ਪਤਾ ਲੱਗ ਗਿਆ ਵੀ ਹਾਂ ਵੀ ਬਾਪੂ ਦਾ ਸਹੀ ਹੈ, ਇਹ ਹੈਪੀ ਹੈਪੀ ਦੀ ਘਰ ਵਾਲੀ ਤੇ ਪ੍ਰਗਟ ਇਹੀ ਗਲਤ ਨੇ, ਬਸ ਗੱਲ ਨਿਬੜੀ।
ਕੋਈ ਨੀ। ਜਦੋਂ ਕੁੜੀ ਨੇ ਆਪਣਾ ਇੰਨਾ ਪੱਖ ਪੂਰਿਆ ਨਾ, ਆ ਮੂਹਰੇ ਰੱਖੜੀ ਆਉਂਦੀ ਆ, ਆਪਾਂ ਦੋਨੇ ਜੀ ਜਾ ਕੇ ਕੁੜੀ ਤੋਂ ਰੱਖੜੀ ਬਣਾ ਕੇ ਆਵਾਂਗੇ ਤੇ ਸੋਹਣਾ ਜਿਹਾ ਸੂਟ ਲੈ ਕੇ ਜਾਊਂ ਮੈਂ ਤਾਂ 3-4 ਹਜ਼ਾਰ ਵਾਲਾ।
ਚੱਲ ਐਂ ਕਰ ਲਾਂਗੇ, ਕੋਈ ਗੱਲ ਨਹੀਂ।
ਹੋਰ ਕਿਉਂਕਿ ਉਹਨੂੰ ਮਿੱਠੀਆਂ ਤਾਂ ਮਾਰਨੀਆਂ ਪੈਣਗੀਆਂ ਆਪਾਂ ਨੂੰ ਹੋਰ।
ਹਾਂ ਚੱਲ ਐਂ ਕਰ, ਹੁਣ ਤੂੰ ਆ ਗਈ, ਪਾਣੀ ਦੀ ਘੁੱਟ ਤਾਂ ਪੀਏਂਗੀ ਤੇ ਚਾਹ ਵੀ ਧਰਦੀ, ਮੈਂ ਪੀਤੀ ਨਹੀਂ ਹੈਗੀ ਯਾਰ, ਮੈਥੋਂ ਸਵਾਦ ਨਹੀਂ ਬਣਦੀ ਹੈਗੀ ਚਾਹ।
ਚੱਲ ਮੈਂ ਤਾਂ ਪਾਣੀ ਦੀ ਘੁੱਟ ਪੀਣੀ ਆ, ਧਰ ਦੂੰਗੀ। ਉਹੀ ਗੱਲ, ਜੇ ਬੁੜੀ ਬਾਹਰੋਂ ਆਵੇ ਤਾਂ ਬੁੜੀ ਸਾਰਾ ਕੁਝ ਆਪ ਕਰੇ ਤੇ ਬੰਦਾ ਬਾਹਰੋਂ ਆਵੇ ਤਾਂ ਬੁੜੀ ਪਾਣੀ ਵੀ ਫੜਾਵੇ, ਚਾਹ ਵੀ ਫੜਾਵੇ। ਪਾਣੀ ਤਾਂ ਪੁੱਛ ਲਿਆ ਕਰੋ ਕਮ ਸੇ ਕਮ।
ਉਹ ਐਡਾ ਵੱਡਾ ਹੱਲ ਕਰਤਾ ਦੱਸ ਬਿਨਾਂ ਕਲੇਸ਼ ਤੋਂ, ਹੋਰ ਹਜੇ ਤੂੰ ਫੇਰ ਨਹੀਂ ਖੁਸ਼ ਹੈਗੀ। ਤੇਰੀ ਵੀ ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਲੈ, ਬਾਹਲਾ ਹੀ ਟਾਈਮ ਹੋ ਗਿਆ। ਆ ਗਏ ਜੀ ਤੁਸੀਂ?
ਓਏ ਆ ਗਿਆ।
ਮੀਂਹ ਮੂੰਹ ਕਿੰਨਾ ਕੁ ਪੈ ਗਿਆ?
ਮੀਂਹ ਤਾਂ ਵਧੀਆ ਪੈ ਗਿਆ ਬੱਤ ਦਾ, ਸਾਰਾ ਕੁਝ ਲੋਟ ਆ।
ਅੱਛਾ, ਸਾਰੀ ਰਾਤ ਹੀ ਖੇਤ ਟਪਾਤੀ ਤੁਸੀਂ ਤਾਂ।
ਉਹ ਫਿਰ ਹੁਣ ਖੇਤ ਤੈਨੂੰ ਪਤਾ ਰਾਤ ਆ ਮੀਂਹ ਪਿਆ ਸੀ, ਪਹਿਲਾਂ ਬੋਰ ਆਪਾਂ ਲੱਗਿਆ ਪਿਆ ਸੀ, ਰਾਤ ਮੀਂਹ ਪੈਣ ਲੱਗ ਗਿਆ, ਫਿਰ ਮੈਂ ਕਿਹਾ ਨੱਕੇ ਬੰਨੇ ਨਾ ਟੁੱਟ ਜਾਣ, ਪਰ ਤੈਨੂੰ ਪਤਾ ਹੀ ਲੱਗਦਾ ਘਾਰੇ ਪੈਣ ਲੱਗ ਜਾਂਦਾ, ਉੱਚਾ ਬਾਣਾ ਆਪਣਾ।
ਹਾਂ,
ਸਾਰਾ ਦਿਨ ਫਿਰ ਉਦੋਂ ਹੀ ਲੰਘ ਗਿਆ।
ਉਹ ਚੱਲ ਚੰਗਾ ਹੋ ਗਿਆ ਤੁਸੀਂ ਪ੍ਰਗਟ ਨੂੰ ਤਾਂ ਨਾ ਅੱਧੀ ਕੁ ਰਾਤ ਨੂੰ ਭੇਜਤਾ। ਉਹਨੇ ਆਏ ਸੀ ਵੀ ਕਾਲਜ ਵੀ ਜਾਣਾ ਹੁੰਦਾ, ਆਪਦੇ ਜਿਹੜੇ ਕੋਰਸ ਕੱਪੇ ਜੇ ਕਰੀ ਜਾਂਦਾ ਹੈ।
ਉਹ ਵੀ ਜ਼ਰੂਰੀ ਹੈ। ਚੱਲ ਮੈਨੂੰ ਆਖਿਆ ਮੈਂ ਤੂੰ ਵਗ ਜਾ ਯਾਰ, ਕੋਈ ਗੱਲ ਨਹੀਂ, ਮੈਂ ਤੇਰਾ ਸਾਂਭ ਲਊ, ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਹੁੰਦੀ। ਮੈਂ ਕਿਹਾ ਜੇ ਕੋਈ ਮੀਂਹ ਪਾਣੀ ਚ ਭੱਜੇ ਨੇ ਭਿੱਜੀ ਜਾਂਦੇ, ਮੈਂ ਕਿਹਾ ਕੋਈ ਨਾ, ਅਸੀਂ ਤਾਂ ਆਪੇ ਕਰ ਲਾਂਗੇ, ਸਾਡਾ ਤਾਂ ਆਪੇ ਹੀ ਹੈ ਸਾਰਾ ਕੁਝ।
ਤੇ ਉਹ ਆਪਣੇ ਵਾਲਾ ਨਹੀਂ ਗਿਆ?
ਉਹ ਤਾਂ ਕੁਛ ਨਹੀਂ ਗਿਆ, ਉਹਨੇ ਕੀ ਕਰਨਾ ਹੈ? ਉਹ ਤਾਂ ਉਹੀ ਗੱਲਾਂ ਫਿਰ ਉਹ ਕੱਲੀਆਂ ਗੱਲਾਂ ਕਰਨ ਜੋਗਰਾ ਹੈ। ਠੀਕ ਹੈ।
ਉਹ ਤਾਂ ਫਿਰ ਤੁਸੀਂ ਮੈਨੂੰ ਕਹਿ ਦਿੰਦੇ ਹੋ ਵੀ ਮੇਰਾ ਭਰਾ ਨਹੀਂ ਮਾੜਾ।
ਹੂੰ।
ਬੈਬਤਾਂ ਤਾਂ ਇਹ ਦੋਨਾਂ ਜੀਆਂ 'ਚ ਹੀ ਹੈ। ਮੈਂ ਸਮਾਂ ਦੀ ਨਾਲੇ ਕੁੜੀ ਨੂੰ ਕਿਹਾ ਆਪਣੀ ਨੂੰ, ਸੋਨੂੰ ਤਾਂ ਮੈਂ ਗੱਲ ਦੱਸੀ ਨਹੀਂ। ਮੈਂ ਕਿਹਾ ਵੀ ਭਾਈ ਉਹ ਕਹਿੰਦੀ ਕਿ ਭਾਬੀ ਉਹ ਤਾਂ ਮੀਤ ਭਾਬੀ ਤਾਂ ਗਈ ਹੋਈ ਆ ਪੇਕੀ, ਵੀ ਉਹਦਾ ਪਿਓ ਬਿਮਾਰ ਹੈ। ਤੇ ਮੈਂ ਕਿਹਾ ਤੈਨੂੰ ਕਿਹਨੇ ਬੁਲਾਇਆ? ਆਖੇ ਮੈਨੂੰ ਇਹਨਾਂ ਨੇ ਫੋਨ ਕਰਕੇ ਸੱਦਿਆ।
ਐਵੇਂ ਫਿਰ ਉਹੀ ਗੱਲਾਂ, ਮੇਰੇ ਕੁੜੀ ਨੂੰ ਬੁਲਾਉਣ ਲੱਗ ਜਾਂਦਾ ਵੀ ਇੱਕ ਤਾਂ ਫਿਰ ਕੋਈ ਗੱਲ ਦਾ ਕੋਈ ਤੁਹਾਨੂੰ ਦੱਸਦਾ ਤਾਂ ਐਵੇਂ ਨਹੀਂ ਸੀ, ਮੈਂ ਤੈਨੂੰ ਦੱਸਿਆ ਨਾ ਵੀ ਇਹਦੇ ਕੋਈ ਆਪ ਤੋਂ ਤਾਂ ਹੁਣ ਕੁਛ ਹੁੰਦਾ ਨਹੀਂ। ਤੈਨੂੰ ਪਤਾ 2 ਕਿੱਲੇ ਦਾ ਇਹ ਵਿਹਲੇ ਛੱਡੀ ਬੈਠਾ, 3 ਕਿੱਲੇ ਦਾ ਨਾ ਇਹ ਤਾਂ ਕੋਈ ਕੰਮ ਧੰਦਾ ਹੁੰਦਾ ਇਹਦੇ ਤੱਕ। ਇਹਨੂੰ ਐ ਹੁੰਦਾ ਫਲਾਣਾ ਵੀ ਇਹ ਕਿਉਂ ਕਰੀ ਜਾਂਦੇ। ਹੁਣ ਅਸੀਂ ਤਾਂ ਆਪਦੀ ਮਿਹਨਤ ਹੈ ਸਾਡੀ। ਮੈਂ ਤਾਂ ਹੁਣ ਮੰਨ ਕੇ ਚੱਲੇ ਇਹ ਲੱਗਿਆ ਫਿਰ ਰਹਿੰਦਾ ਪ੍ਰਗਟ ਲੱਗ ਗਿਆ ਨਾ, ਮੈਂ ਲੱਗ ਗਿਆ ਨਾ, ਮੈਂ ਸਾਰਾ ਦਿਨ ਖਪਦਾ, ਜੇ ਖਪਦਾ ਫੇਰ ਹੀ ਖੜਦਾ ਕੁਛ।
ਤੇ ਅੱਗੇ ਕੁੜੀ ਚੰਗਾ ਭਲਾ ਆਪਣੇ ਇੱਧਰ ਆਉਂਦੀ, ਆਪਾਂ ਐ ਨਹੀਂ ਕਹਿੰਦੇ ਵੀ ਉਹ ਵੀ ਭਰਾ ਆਉਣਾ ਚਾਹੀਦਾ, ਤੇ ਪਰ ਉਹ ਜਿਹੜੇ ਇਹ ਬੈਬਤਾਂ ਵਿੱਚੋਂ ਕਰਦੇ ਆ ਤੇ ਕੁੜੀ ਦਾ ਬੈਗ ਹੀ ਉੱਧਰ ਰਖਾ ਲਿਆ। ਮੈਂ ਤਾਂ ਸਮਾਂ ਦੀ ਨਾ ਉਹਨੂੰ ਕਹਿ ਤਾ ਕੁੜੀ ਨੂੰ, ਮੈਂ ਕਿਹਾ ਵੀ ਜਦੋਂ ਤੇਰੀ ਭਰਜਾਈ ਨੇ ਤੈਨੂੰ ਫੋਨ ਕਰਕੇ ਸੱਦਿਆ ਫਿਰ ਤਾਂ ਉਹ ਰਹਿੰਦੀ। ਕਹਿੰਦੀ ਭਾਬੀ ਤਾਂ ਗਈ ਹੋਈ ਐ।
ਤੇ ਕੁੜੀ 'ਚ ਵੀ ਉਹੀ ਗੱਲਾਂ, ਪਰ ਜਿੱਧਰ ਕੋਈ ਦੋ ਦਾਣੇ ਨਾ ਚੱਟਣ ਨੂੰ ਕੁਛ ਮਿਲ ਜਾਂਦਾ ਉੱਧਰ ਹੀ ਭੱਜ ਲੈਂਦੇ ਆ। ਇਹ ਤਾਂ ਇਹੀ ਕੰਜਰਖਾਨਾ ਰਹਿੰਦਾ ਹੁੰਦਾ। ਚੱਲ ਕੋਈ ਗੱਲ ਨਹੀਂ, ਕੋਈ ਕਿੱਧਰ ਜਾਣਗੇ ਕਿੱਧਰ ਇੱਥੇ ਹੀ ਆਉਣਗੇ, ਫਿਰ ਉਹੀ ਗੱਲ ਹੈ, ਫਿਰ ਮੇਰੇ ਬਿਨਾਂ ਸਰਜੂ ਕੋਈ?
ਸਰਦਾ ਤਾਂ ਨਹੀਂ ਹੁੰਦਾ ਜੀ, ਪਰ ਜਿਹੜਾ ਨਾ ਬੰਦਾ ਵੀ ਆਪਦਿਆਂ ਨਾਲ ਹੀ ਬਹਿਬਤਾਂ ਜਿਹੀਆਂ ਕਰੀ ਚੱਲੇ ਤੇ ਫੇਰ ਜਦੋਂ ਕੋਈ ਉਹ ਹੋ ਗਿਆ ਨਫਾ ਨੁਕਸਾਨ, ਫਿਰ ਆਪਣੇ ਕੰਨੀ ਝਾਕੂਗਾ ਵੀ ਬਾਈ ਮੈਨੂੰ ਹੁਣ ਕੱਢੋ।
ਹੂੰ। ਚੱਕਣਾ ਪਊ, ਇਹ ਤੋਂ ਕੀ ਲੈ ਲੈਣਗੇ, ਇਹਦੇ ਪੱਲੇ ਥੱਲੇ ਕੁਛ ਨਹੀਂ। ਉਹੀ ਗੱਲਾਂ, ਪਰ ਇਹਨਾਂ ਨੂੰ ਅਗਲੀ ਕੁੜੀ ਨੂੰ ਤਾਂ ਐਂ ਤਾਂ ਪਤਾ ਨਹੀਂ ਲੱਗਦਾ ਵੀ ਇਹ ਤੋਂ ਕੀ ਕਰਾ ਲੂਗੀ ਨਾ, ਹੁਣ ਨਾਚ ਕਰ ਭਰਾ ਲੂਗੀ, ਇਹ ਤੋਂ ਕੀ ਕਰਾ ਲੂ, ਇਹ ਤੋਂ ਕੁਛ ਵੀ ਨਹੀਂ ਇਹਦੇ ਪੱਲੇ ਥੱਲੇ।
ਨਾਲੇ ਬਹਿਬਤਾਂ ਕਿਉਂ ਕਰਦੇ ਆ? ਪ੍ਰਗਟ ਨੂੰ ਹੁਣੀ ਕੁਮਾਰੇ ਨੂੰ ਅੱਡ ਕਰਕੇ ਇਹਨਾਂ ਨੂੰ ਮਿਲੂਗਾ ਕੀ? ਤੇ ਪ੍ਰਗਟ ਨੂੰ ਵਧੀਆ ਚੰਗੀ ਰੋਟੀ ਮਿਲੀ ਜਾਂਦੀ ਹੈ, ਕੱਪੜੇ ਧੋਤੇ ਮਿਲੀ ਜਾਂਦੇ ਆ। ਹੋਰ ਪ੍ਰਗਟ ਨੇ ਆਪਣੇ ਨਾਲ ਤਾਂ ਕੋਈ ਗੱਲ ਇਹੋ ਜਿਹੀ ਕੀਤੀ ਨਹੀਂ ਵੀ ਭਾਬੀ ਮੈਨੂੰ ਦੁੱਖ ਤਕਲੀਫ ਹੈ।
ਓਏ ਪ੍ਰਗਟ ਦੇ ਮਨ ਚ ਨਹੀਂ ਇਹੋ ਜਿਹੀ ਗੱਲ ਚ, ਨਾ ਮੇਰੇ ਮਨ ਚ ਕੋਈ ਗੱਲ ਹੈ, ਤਾਂ ਸਾਰਾ ਗੱਲ ਇੱਕ ਐਵੇਂ ਬਹਿ ਤਾਂ ਇਹਦੇ ਮਨ ਚ ਲੋਕ ਸਕਾਈ ਜਾਂਦੇ ਇਹਨੂੰ ਬੰਟੂ ਨੂੰ, ਇਹ ਉਵੇਂ ਲੱਗੀ ਜਾਂਦਾ ਵੀ ਇਹਨੂੰ ਐ ਤਾਂ ਇਹ ਦੀਂਦਾ ਨਹੀਂ ਵੀ ਮੈਂ ਜਿਹੋ ਜਿਹਾ ਕੋਈ ਪ੍ਰਾਈਵੇਟ ਕੰਮ ਕਰਕੇ ਆਪਦਾ ਕੰਮ ਕਰ ਲਾਂ ਕੋਈ, ਵੀ ਇਹਨਾਂ ਚ ਕੀ ਕੱਢੇ ਹੈਗੇ ਨੇ, ਇਹਦਾ ਸਾਰਾ ਵੀ ਵਿੱਚ ਖਪਣਾ ਪੈਂਦਾ, ਫੇਰ ਕੋਈ 2 ਰੁਪਏ ਬਣਦੇ, ਐ ਤਾਂ ਨਹੀਂ ਬਣਦੇ ਕੋਈ 2 ਰੁਪਏ। ਹੁਣ ਤੂੰ ਸਾਰੀ ਰਾਤ ਲੰਘ ਗਈ ਮੇਰੀ, ਤੈਨੂੰ ਪਤਾ ਹੀ ਹੈ।
ਉਹ ਫਿਰ ਮੈਨੂੰ ਤਾਂ ਪਤਾ ਨਾ ਜੀ, ਰਾਤਾਂ ਨੂੰ ਜਾਗਣਾ ਪੈਂਦਾ। ਹੁਣ ਉਹਦੇ ਤਾਂ ਮੇਨ ਬਿਮਾਰੀ ਆਹ ਸੀ ਵੀ ਬਾਪੂ ਇੱਕ ਮਹੀਨਾ ਸਾਡੇ ਕੰਨੀ ਰਹਿੰਦਾ, ਇੱਕ ਸਾਲ ਅਸੀਂ ਖੇਤੀ ਕਰਗੇ ਵੀ ਬਾਪੂ ਵਾਲਾ ਵਾਹਣ ਅਸੀਂ
ਹਾਂ। ਖੇਤੀ ਹੀ ਹੈ। ਅੱਜ ਕੱਲ ਦਾ ਆ ਕੇ ਸਾਉਣ ਦੇ ਮਹੀਨੇ ਹੁੰਦੇ ਆ, ਸੱਪਾਂ ਨੂੰ ਸਿਰਾਂ ਤੇ ਪੈਰ ਧਰ ਕੇ ਭੈਣ ਚੋ ਨੋਟ ਚੱਕਣੇ ਪੈਂਦੇ ਆ, ਇਹ ਤਾਂ ਕਿਸੇ ਨੂੰ ਪਤਾ ਹੀ ਨਹੀਂ।
ਤੇ ਨਾਲੇ ਮੇਰੀ ਗੱਲ ਸੁਣੋ ਜੀ, ਮੀਂਹ ਰਾਤ ਹੀ ਪਿਆ, ਉਦੋਂ ਪਹਿਲਾਂ ਤਾਂ ਆਪਾਂ ਮੋਟਰ ਕਿਤੇ ਬੋਰ ਕਿੰਨੇ ਦਿਨ ਖਪੀ ਗਏ ਹੋ ਤੁਸੀਂ।
ਹੂੰ। ਜੇ ਕਿਸੇ ਨੂੰ ਕੋਈ ਚੀਜ਼ ਦੇਵਾਂਗੇ ਤਾਂ ਅਗਲਾ ਦਿੰਦਾ ਹੈ, ਨਹੀਂ ਦਿੰਦਾ ਨਹੀਂ, ਭੋਰਾ ਨਹੀਂ। ਕਿਸੇ ਤੋਂ ਕੋਈ ਮੰਨ ਕੇ ਚੱਲ ਪਾਣੀ ਦਾ ਗਲਾਸ ਮੰਗ ਕੇ ਦਿਖਾ ਲਾ, ਪਾਣੀ ਦਾ ਗਲਾਸ ਨਹੀਂ ਦਿੰਦਾ ਅਗਲਾ। ਜੇ ਆਪਾਂ ਕਿਸੇ ਨੂੰ ਕੋਈ ਆਪਣੇ ਕੋਲ ਸਾਰੇ ਸੰਤ ਆ, ਜੇ ਅਗਲੇ ਨੂੰ ਸੰਤ ਦਿੰਦੇ ਆ, ਜੇ ਕੋਈ ਕਿਸੇ ਚੀਜ਼ ਦਾ ਗੁਜ਼ਾਰਾ ਕਰਦੇ ਆ, ਅਗਲੇ ਨੂੰ ਦਿੰਦੇ ਆ ਕਰਦੇ ਆ ਫੇਰ ਦਿੰਦਾ। ਊਂ ਬਿਨਾਂ ਮਤਲਬ ਤੋਂ ਤਾਂ ਹੁਣ ਦੁਨੀਆ ਦਾ ਕੰਮ ਹੀ ਖਤਮ ਹੋ ਗਿਆ ਵੀ ਕਿਸੇ ਨੂੰ ਪਾਣੀ ਦਾ ਗਲਾਸ ਹੀ ਦੇ ਦੇਣਾ।
ਕਿੰਨਾ ਜੀ ਇਹ ਛੋਟਾ ਹੁੰਦਾ ਵੀ ਇਹੋ ਜਿਹਾ ਹੀ ਸੀ, ਐਂ ਵਿਤਕਰਾ ਜਿਹਾ ਕਰਦਾ ਸੀ।
ਉਹ ਐਂ ਤਾਂ ਨਹੀਂ ਕਰਦਾ ਸੀ, ਹੁਣ ਤਾਂ ਬਸ ਉਹ ਅੱਡ ਹੋ ਗਏ, ਸਾਰੀ ਕਹਾਣੀ ਹੋ ਜਾਂਦੀ ਹੈ, ਤੂੰ ਉਹ ਭੋਲੀ ਭਾਲੀ ਜਿਹੀ ਲੱਗਦੀ ਉਹ ਮੈਨੂੰ, ਉਹ ਵੀ ਨਹੀਂ ਲੱਗਦਾ ਉਹ ਲੱਗਦਾ ਮੈਂ।
ਕੋਈ ਨਾ ਜੀ, ਆ ਜਾਣ ਦੇ ਉਹਨੂੰ, ਉਹਦੇ ਕੋਲੇ ਤਾਂ ਮੈਂ ਜਾ ਕੇ ਆਉਂਗੀ, ਨਾਲੇ ਉਹਨੂੰ ਮੈਂ ਕਹਿ ਕੇ ਆਉਂਗੀ, ਉਹਦੇ ਭਾ ਦੀ ਤਾਂ ਆਏ ਆ ਵੀ ਭੈਣ ਨੂੰ ਕਿਸੇ ਗੱਲ ਦਾ ਪਤਾ ਨਹੀਂ, ਨਾਲੇ ਮੈਂ ਉਹਨੂੰ ਕਹਿ ਕੇ ਆਉਂਗੀ ਵੀ ਜਦੋਂ ਭਾਈ ਤੁਸੀਂ ਕੁੜੀ ਨੂੰ ਬੁਲਾਇਆ ਸੀ ਫਿਰ ਤੂੰ ਆਪ ਘਰੇ ਖੜਦੀ।
ਹਾਂ। ਹਾਂ।
ਪਿਓ ਦਾ ਤਾਂ ਚੱਲ ਬਹਾਨਾ ਹੈ, ਚੱਲ ਆਪਾਂ ਕਹਿੰਦੇ ਬਿਮਾਰ ਠਮਾਰਾ ਵੱਡਾ ਸਰੀਰ ਆ, ਬਿਮਾਰ ਹੋ ਗਿਆ ਹੋਊਗਾ।
ਉਹ ਕੋਈ ਬਿਮਾਰ ਠਾਰ ਨਹੀਂ, ਇਹ ਸਭ ਢੰਗ ਬਣਾ ਲਏ ਬਸ। ਜੋ ਬੰਦਾ ਕਿਸੇ ਦੇ ਕੋਈ ਫਰਕ ਪੈਣਾ ਹੀ ਗੱਲ ਫੇਰ ਨਾ, ਫੇਰ ਸਾਰਾ ਨੁਕਸ ਜਿਹੜਾ ਕੋਈ ਵੱਡਾ ਹੁੰਦਾ ਉਹ ਚ ਕੱਢਦੇ ਆ, ਛੋਟੇ ਨੂੰ ਕੋਈ ਨਹੀਂ ਪਰਖਦਾ। ਹੁਣ ਇਹਨੂੰ ਐ ਦੇਖਦੇ ਨਹੀਂ ਵੀ ਇਹਦੀ ਆਪਦੀ ਕਬੀਲਦਾਰੀ ਤਾਂ ਸੈੱਟ ਨਹੀਂ, ਸਾਰਾ ਨੁਕਸ ਆਪਣੇ ਹੀ ਕੱਢਣਗੇ ਵੀ ਆਪਣੇ ਕੀ ਅਸੀਂ ਯਾਰ ਕਿਸੇ ਦਾ ਕੋਈ ਮਾੜਾ ਨਹੀਂ ਕਰਿਆ, ਕੋਈ ਚੰਗਾ ਨਹੀਂ ਕਰਿਆ, ਠੀਕ ਹੈ, ਜਿਹੋ ਜਿਹਾ ਕੋਈ ਆਪਾਂ ਕਿਸੇ ਦਾ ਮਾੜਾ ਕਰਿਆ।
ਆਪਾਂ ਮਾੜਾ ਕਿਉਂ ਕਰਾਂਗੇ? ਆਪਾਂ ਤਾਂ ਵੇਖ ਮੇਰੀ ਗੱਲ ਸੁਣ, ਪ੍ਰਗਟ ਦਾ ਜਿਵੇਂ ਜੀ ਕਰਦਾ ਜੇ ਅੱਡ ਹੋਣਾ ਭਾਈ ਹੁਣੀ ਅੱਡ ਹੋ ਜੇ, ਪਰ ਪ੍ਰਗਟ ਨੇ ਆਪਦੇ ਮੂੰਹੋਂ ਇਹ ਗੱਲ ਕਹੀ ਨਹੀਂ, ਇਹ ਪ੍ਰਗਟ ਦੇ ਮਨ 'ਚ ਭਰਦੇ ਐ।
ਪ੍ਰਗਟ ਨੂੰ ਸਾਰਾ ਪਤਾ ਹੈ, ਪ੍ਰਗਟ ਨੂੰ ਪਤਾ ਹੈ, ਪ੍ਰਗਟ ਨੂੰ ਪਤਾ ਹੈ ਵੀ ਮੈਂ ਕਿਵੇਂ ਛੱਡ ਕੇ ਆਉਂਦਾ ਰਿਹਾ, ਕਿਵੇਂ ਕਰਕੇ ਆਉਂਦਾ ਰਿਹਾ, ਸਾਰਾ ਕੁਝ ਪਤਾ ਪ੍ਰਗਟ ਨੂੰ। ਪ੍ਰਗਟ ਨੇ ਅੱਖੀ ਚੀਜ਼ਾਂ ਦੇਖੀਆਂ ਹੋਈਆਂ। ਪ੍ਰਗਟ ਕਿਵੇਂ ਕਹਿ ਦੂ ਆਪਾਂ ਨੂੰ ਮਾੜਾ? ਜੇ ਮੈਂ ਤੋਂ 10 ਮੰਗਦਾ ਮੈਂ 100 ਦਿੰਦਾ ਸੀ।
ਨਾਲੇ ਮੇਰੀ ਗੱਲ ਸੁਣੋ ਜੀ, ਜਦੋਂ ਮੈਂ ਕਿਤੇ ਪਿੰਡ ਜਾ ਵੜਦੀ ਐ, ਇੱਕ ਅੱਧੀ ਰਾਤ ਜਾਂਦੀ ਐ, ਫਿਰ ਉਦੋਂ ਤਾਂ ਰੋਟੀਆਂ ਪਕਾ ਕੇ ਸਾਨੂੰ ਦਿੰਦੀ ਨਹੀਂ, ਕਿਤੇ ਐਂ ਕਿਹਾ ਵੀ ਪ੍ਰਗਟ ਦੋ ਰੋਟੀਆਂ ਇੱਧਰ ਖਾ ਲਾ।
ਓਏ ਕਾਹਨੂੰ ਯਾਰ ਇਹ ਸਭ
ਲੈਣ ਵੇਲੇ ਤਾਂ ਫਿਰ ਹੱਥ ਮੂਹਰੇ ਕਰ ਲੈਂਦੇ ਆ। ਤੁਸੀਂ ਐਂ ਦੱਸੋ ਚੱਲ ਛੱਡ ਪਰਾਂ, ਉਹਦੇ ਕੋਲ ਤਾਂ ਮੈਂ ਜਾ ਆਉਂਗੀ, ਕਰਕੇ ਆਉਂਗੀ ਉਹਦੇ ਨਾਲ ਤਾਂ ਦੋ ਹੱਥ।
ਵੱਡੀਆਂ ਗੱਲ।
ਤੇ ਤੁਸੀਂ ਮੈਨੂੰ ਐਂ ਦੱਸੋ ਵੀ ਪਹਿਲਾਂ ਨਹਾਉਂਗੇ ਕਿ ਚਾਹ ਪਾਣੀ ਬਣਾਵਾਂ ਤੁਹਾਡੇ ਵਾਸਤੇ ਕੁਛ?
ਬਸ ਕਾਹਦੀ ਲੋੜ ਨੀ, ਮੈਂ ਨਹਾ ਕੇ ਨਾ ਪੈਣਾ ਹੁਣ।
ਪਹਿਲਾਂ ਚੱਲ ਪੈ ਜਾਓ ਜੀ ਤੁਸੀਂ, ਚੱਲ ਫਿਰ ਮੈਂ ਵੀ ਚਾਹ ਚੂ ਬਣਾ ਕੇ ਰੱਖਾਂ, ਪ੍ਰਗਟ ਵੀ ਆਉਣ ਵਾਲਾ ਹੀ ਹੋਊਗਾ।
ਫਿਰ ਚਾਹ ਪਾਣੀ।
ਮੀਤ
ਸੁੱਕ ਗਏ ਕੱਪੜੇ। ਆ ਜਾ ਭੈਣੇ, ਲੰਘਿਆ ਜਾਹੀ ਆ।
ਇੱਧਰ ਕੀ ਕਰਦੀ ਐ ਪਿਛਲੇ ਪਾਸੇ?
ਤੈਨੂੰ ਪਤਾ ਹੀ ਆ ਘਰਾਂ ਦੇ ਧੰਦੇ ਕਿਹੜਾ ਮੁੱਕਦੇ ਆ, ਸਾਰਾ ਦਿਨ ਐਂ ਲੱਗੀ ਰਹਿਨੀ ਆ।
ਅੱਛਾ, ਤੇ ਪਿੰਡ ਚ ਆਈ ਹੈ, ਤੇ ਹੋਰ ਕਿਵੇਂ ਆ ਤੇਰੇ ਬਾਪੂ ਜੀ?
ਹੁਣ ਤਾਂ ਭੈਣੇ ਠੀਕ ਆ, ਦੇਤੀ ਸੀਗੀ ਛੁੱਟੀ, ਘਰੇ ਆ ਹੁਣ ਤਾਂ ਬਾਪੂ ਮੇਰਾ ਠੀਕ ਆ, ਪਹਿਲਾਂ ਨਾਲੋਂ ਵਾਹਵਾ ਫਰਕ ਆ।
ਅੱਛਾ ਅੱਛਾ, ਤੇ ਉਹ ਮੈਂ ਹਾਂ ਕੰਮ ਤਾਂ ਤੇਰੇ ਕੋਲੇ ਮੈਂ ਆਈ ਸੀ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਜੇ ਤੂੰ ਪਿੰਡ ਹੀ ਜਾਣਾ ਸੀ ਫਿਰ ਬੁਲਬੁਲ ਨੂੰ ਕਾਹਤੋਂ ਬੁਲਾਇਆ?
ਹੋਰ ਕੰਮ ਹੈ? ਹਾਂ ਭੈਣੇ, ਤੈਨੂੰ ਕੌਣ ਕਹਿੰਦਾ ਮੈਂ ਬੁਲਬੁਲ ਨੂੰ ਬੁਲਾਇਆ? ਮੈਂ ਕਾਹਤੋਂ ਬੁਲਾਉਂਗੀ ਉਹਨੂੰ? ਮੇਰਾ ਤਾਂ ਬਾਪੂ ਢਿੱਲਾ ਸੀ, ਮੇਰੀ ਤਾਂ ਉਧਰ ਹੀ ਸੁਰਤ ਬੰਦਲੀ ਪਈ ਸੀ। ਇੱਕ ਫੋਨ ਆ ਇੱਕ ਕੱਟ, ਕਦੇ ਮੇਰੀ ਭਰਜਾਈ ਕਰਦੇ, ਕਦੇ ਕਦੇ ਭਰਾ, ਤੇ ਬੁਲਬੁਲ ਨੂੰ ਤਾਂ ਮੇਰਾ ਟਾਈਮ ਹੀ ਨੀ ਲੱਗਿਆ ਫੋਨ ਲਾਉਣ ਦਾ।
ਬਾਕੀ ਮੈਂ ਤੈਨੂੰ ਐਂ ਕਹਿੰਦੀ ਆ ਵੀ ਜਿਹੜੀ ਆਪਣੇ ਘਰ ਦੀ ਗੱਲ ਸੀ ਨਾ, ਇਹ ਬੈਠ ਕੇ ਵੀ ਆਪਾਂ ਇਹਨੂੰ ਨਿਬੇੜ ਲੈਂਦੇ, ਤੇ ਕੁੜੀ ਨੂੰ ਵਿੱਚ ਘੜੀਸਣ ਦੀ ਕੀ ਲੋੜ ਸੀ?
ਦੇਖ ਭੈਣੇ, ਮੈਂ ਤਾਂ ਕੁੜੀ ਨੂੰ ਵਿੱਚ ਘੜੀਸਿਆ ਨਹੀਂ ਹੈਗਾ। ਹਾਂ, ਜੇ ਤੇਰੇ ਬਾਈ ਨੇ ਬੰਟੂ ਨੇ ਫੋਨ ਕਰਤਾ ਹੋਵੇ, ਉਹ ਮੈਨੂੰ ਪਤਾ ਨਹੀਂ ਹੈਗਾ, ਮੈਂ ਨਹੀਂ ਬੁਲਬੁਲ ਨੂੰ ਫੋਨ ਕੀਤਾ ਹੈਗਾ।
ਅੱਛਾ ਕੁੜੇ, ਬੰਟੂ ਤੈਨੂੰ ਦੱਸਦਾ ਵੀ ਨਹੀਂ? ਆਪਾਂ ਤਾਂ ਵਧੀਆ ਬੋਲ ਚਾਲ ਆ ਆਪਣੀ ਤਾਂ, ਤੇ ਬੰਦਿਆਂ ਦੇ ਦਿਮਾਗ 'ਚ ਕੀ ਹੋਇਆ?
ਭੈਣੇ ਕੀ ਕਹਿ ਸਕਦੇ ਆ, ਹੁਣ ਤੇਰੇ ਸਾਹਮਣੇ ਮੈਂ ਵੀ ਰੋਜ਼ ਜਾਂਦੀ ਆ ਤੇਰੇ ਕੋਲ ਘਰੇ, ਜੇ ਨਹੀਂ ਜਾਂਦੀ ਤਾਂ ਤੂੰ ਮੈਨੂੰ ਉਹ ਦੱਸ ਦੇ। ਮੈਂ ਤਾਂ ਤੇਰੇ ਨਾਲ ਵਰਤਣਾ ਚਾਹੁੰਦੀ ਆ, ਹੋਰ ਇੱਥੇ ਹੈ ਵੀ ਭਲਾ ਕੌਣ ਆਪਣਾ, ਆਪਾਂ ਹੀ ਆ ਦਰਾਣੀ ਜਠਾਣੀ ਇੱਕ ਦੂਜੇ ਦਾ। ਕਹਿੰਦੇ ਹੁੰਦੇ ਪੇਕੇ ਤੋਂ ਬਾਅਦ ਤਾਂ ਦਰਾਣੀਆਂ ਜਠਾਣੀਆਂ ਹੀ ਹੁੰਦੀਆਂ ਬਸ ਇੱਕ ਦੂਜੇ ਦੀਆਂ ਭੈਣਾਂ।
ਹਾਂ, ਸਰੀਕੇ ਕਬੀਲੇ 'ਚ ਜਿਹੜਾ ਬੰਦਾ ਵਰਤਦਾ ਹੁੰਦਾ ਨਾ, ਉਹੀ ਵਧੀਆ ਹੁੰਦਾ। ਤੇ ਮੈਨੂੰ ਤਾਂ ਬੁਲਬੁਲ ਨੇ ਐ ਆਖਿਆ, ਕਹਿੰਦੀ ਭਰਜਾਈ ਕਹਿੰਦੀ ਐ ਮੇਰੀ ਛੋਟੀ ਵੀ ਤੁਸੀਂ ਬਾਪੂ ਜੀ ਦੀ ਕੇਅਰ ਨਹੀਂ ਕਰਦੇ।
ਉਹੀ ਤਾਂ ਗੱਲ ਆ।
ਮੈਂ ਕਿਹਾ ਜੇ ਵੀ ਉਹਨੇ ਬੁਲਾਇਆ ਤੈਨੂੰ ਤੇ ਫਿਰ ਮੇਰੇ ਨਾਲ ਗੱਲ ਸਮਾਰ ਕੇ ਕਰਕੇ ਜਾਂਦੀ ਵੀ ਤੂੰ ਪਿੰਡ ਕਾਹਤੋਂ ਜਾ ਵੜੀ, ਇੱਕ ਦਿਨ ਠਹਿਰ ਕੇ ਜਾ।
ਬੁਲਬੁਲ ਨੇ ਤੈਨੂੰ ਐਡੀ ਗੱਲ ਕਹਿਤੀ ਵੀ ਮੈਂ ਕਿਹਾ ਬਾਪੂ ਦੀ ਤੁਸੀਂ ਕੇਅਰ ਨਹੀਂ ਕਰਦੇ? ਮੈਨੂੰ ਤਾਂ ਲੱਗਦਾ ਨਹੀਂ ਬੁਲਬੁਲ ਨੇ ਇਹ ਗੱਲ ਕੀਤੀ ਹੋਊ।
ਲੈ ਮੀਤ, ਹੁਣ ਮੈਂ ਗੱਪ ਥੋੜੀ ਮਾਰਦੀ ਐ।
ਗੱਪ ਤਾਂ ਚੱਲ ਨਹੀਂ ਮਾਰਦੀ ਹੈਗੀ, ਤੇ ਚੱਲ ਕੋਈ ਨਹੀਂ, ਮੈਂ ਚਾਹ ਬਣਾ ਲੈਣੀ, ਆ ਜਾ ਬਹਿ ਜਾ, ਗਰਮੀ ਵਾਲੀ ਇੱਥੇ।
ਵੀ ਚਾਹ ਨਹੀਂ ਮੈਂ ਪੀਂਦੀ, ਮੇਰੀ ਗੱਲ ਸੁਣ।
ਹਾਂ,
ਫਿਰ ਮੈਂ ਕਹਿਣਾ ਤੂੰ ਮੈਨੂੰ ਲਾਂਭੇ ਦੇਈ ਜਾਂਦੀ ਰਹਿਨੀ ਐ ਵੀ ਮੈਂ ਤਾਂ ਤੇਰੇ ਕੋਲੇ ਆ ਜਾਨੀ ਐ, ਵੀ ਤੂੰ ਘਰੇ ਆਉਂਦੀ ਨਹੀਂ। ਮੈਂ ਤਾਂ ਤੇਰੇ ਕੋਲੇ ਆਹੀ ਗੱਲ ਪੁੱਛਣ ਆਈ ਸੀ ਨਾਲੇ ਵੀ ਮੈਂ ਕਿਹਾ ਵੀ ਪਤਾ ਨਹੀਂ ਭਾਈ ਕੁੜੀ ਨੇ ਗੱਪ ਮਾਰਿਆ ਹੈ ਵੀ ਕੀ ਗੱਲ ਐ, ਵੀ ਮੀਤ ਇਹੋ ਜਿਹੀਆਂ ਗੱਲਾਂ ਕਰਨ ਲੱਗ ਗਈ।
ਉਹੀ ਤਾਂ ਮੈਂ ਤੈਨੂੰ ਕਹੀ ਜਾਂਦੀ ਆ ਭੈਣੇ ਵੀ ਦਰਾਣੀਆਂ ਜਠਾਣੀਆਂ ਭੈਣਾਂ ਭੈਣਾਂ ਹੁੰਦੀਆਂ। ਮੈਂ ਕੋਈ ਫੋਨ ਨਹੀਂ ਕੀਤਾ, ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਹੀ ਤੇਰੇ ਖਿਲਾਫ ਤੈਨੂੰ।
ਨਹੀਂ ਫਿਰ ਤਾਂ ਬੰਦੇ ਹੀ ਆਪਣੇ ਇਹੋ ਜਿਹੇ ਆ, ਫਿਰ ਬੰਟੂ ਕੁੜੇ ਬਾਲਾ ਹੀ ਬੋਲਦਾ ਫਿਰ ਇਸ ਗੱਲੋਂ ਤੇਰੀ ਵੀ ਨਹੀਂ ਸੁਣਦਾ।
ਭੈਣੇ ਗੱਲ ਇਹ ਨਹੀਂ ਹੈਗੀ, ਮੇਰੀ ਕਿਉਂ ਨਹੀਂ ਸੁਣਦਾ? ਦੇਖ ਜਿਵੇਂ ਹੁਣ ਤੂੰ ਤਾਂ ਪੜਕ ਦੇ ਨੇ ਕਹਿਤਾ ਬੰਟੂ ਐਂ ਕਰਦਾ ਐਂ ਕਰਦਾ, ਦੇਖ ਐ ਮੈਂ ਵੀ ਬਾਈ ਨੂੰ ਕਹਿ ਸਕਦੀ ਆ, ਚੱਲ ਵੱਡਾ ਤਾਂ ਮੈਂ ਕਹਿੰਦੀ ਨਹੀਂ।
ਹੂੰ ਹੂੰ
ਦੇਖ ਬੰਟੂ ਬਾਰੇ ਜੇ ਤੂੰ ਮੇਰੇ ਮੂੰਹ ਤੇ ਕੁਛ ਕਹੇਂਗੀ ਐਵੇਂ ਆਪਣੇ 'ਚ ਵੀ ਫਰਕ ਪੈ ਜੂ, ਤਾਂ ਮੈਂ ਤੈਨੂੰ ਕਹਿਣੀ ਆ ਭੈਣੇ ਗਾਹਾਂ ਨੂੰ ਨਾ ਐ ਨਾ ਬੋਲਿਆ ਕਰ।
ਨਹੀਂ ਨਹੀਂ, ਗਾਹਾਂ ਨੂੰ ਨਹੀਂ ਮੈਂ ਬੋਲਦੀ ਐ।
ਹੂੰ।
ਜਿਵੇਂ ਤੂੰ ਕਹਿ ਤਾ ਕਿ ਮੈਂ ਤਾਂ ਬੁਲਾਈ ਨਹੀਂ ਕੁੜੀ, ਵੀ ਬੰਟੂ ਨੇ ਬੁਲਾ ਲਈ, ਵੀ ਤੇਥੋਂ ਪੁੱਛ ਤਾਂ ਲੈਂਦਾ ਘਰੇ, ਤੈਨੂੰ ਪਤਾ ਨਹੀਂ ਵੀ ਤੁਹਾਡੇ ਘਰੇ ਆਹ ਕੀ ਗੱਲ ਹੋਈ ਜਾਂਦੀ ਹੈ।
ਨਹੀਂ ਭੈਣੇ, ਗੱਲਾਂ ਤਾਂ ਸਾਰੀਆਂ ਹੀ ਇੱਕ ਦੂਜੇ ਨਾਲ ਕਰਦੇ ਆ ਹਨਾ।
ਹੂੰ
ਗੱਲ ਤਾਂ ਇਹ ਸੀਗੀ ਹੁਣ ਬਾਪੂ ਢਿੱਲਾ ਹੋਣਾ ਕਰਕੇ ਸਾਡੀ ਇੱਕ ਦੂਜੇ ਨਾਲ ਬੈਠ ਕੇ ਗੱਲ ਹੋ ਹੀ ਨਹੀਂ ਪਾਈ। ਹੋ ਸਕਦਾ ਉਹ ਮੈਨੂੰ ਦੱਸ ਵੀ ਦਿੰਦਾ, ਤਾਂ ਨਹੀਂ ਦੱਸਿਆ ਗਿਆ ਹੋਣਾ।
ਅੱਛਾ,
ਹਾਂ, ਤੂੰ ਕਿਉਂ ਇਸ ਨਿੱਕੀ ਜਿਹੀ ਗੱਲ ਨੂੰ ਬਾਰ-ਬਾਰ ਮੇਰੇ ਨਾਲ ਕਰੀ ਜਾਂਦੀ ਆ? ਮੈਨੂੰ ਐ ਨਹੀਂ ਸਮਝ ਆਉਂਦੀ ਕਿਉਂ ਤੂੰ ਲੜਾਈ ਕਰਨ ਨੂੰ ਫਿਰਦੀ ਆ, ਆਪਾਂ ਵਰਤਣਾ।
ਮੈਂ ਆਏ ਨਹੀਂ, ਮੇਰੀ ਗੱਲ ਸੁਣ, ਮੇਰੇ ਮਨ 'ਚ ਆਏ ਹੋ ਗਿਆ ਕੁੜੇ, ਦੁੱਖ ਦੇ ਸੁੱਖ ਦੇ ਆਪਾਂ ਇੱਕ ਦੂਜੀ ਦਾ ਹਾਲ ਚਾਲ ਪੁੱਛਦੀਆਂ ਵੀ ਆਹ ਕੀ ਗੱਲ ਮੈਨੂੰ ਬੁਲਬੁਲ ਨੇ ਕਿਹਾ ਵੀ ਭਰਜਾਈ ਵੀ ਭਾਬੀ ਵੀ ਬਾਪੂ ਜੀ ਵੀ ਖਿਲਾਫ ਐਂ ਕਹਿੰਦੀ ਐ ਵੀ ਤੁਸੀਂ ਸਮਾਰ ਕੇ ਉਹਦੀ ਕੇਅਰ ਨਹੀਂ ਕਰਦੇ।
ਹਾਂ
ਵੀ ਆਪਾਂ ਕੇਅਰ ਕਿਉਂ ਨਹੀਂ ਕਰਦੇ ਜੇ ਤੂੰ ਮਹੀਨਾ ਤੁਹਾਡੇ ਕੰਨੀ ਬਾਪੂ ਜੀ ਹੁੰਦਾ, ਤੈਨੂੰ ਨਹੀਂ ਮੈਂ ਕਦੇ ਕਿਹਾ ਵੀ ਭਾਈ ਤੁਸੀਂ ਲੀੜਾ ਕੱਪੜਾ ਨਹੀਂ ਧੋਤਾ ਦਿੰਦੇ ਜਾਂ ਕੀ ਨਹੀਂ ਦਿੰਦੇ।
ਹਾਂ ਹਾਂ।
ਤੇ ਉਹੀ ਗੱਲ ਮੇਰੇ ਕੰਨੀ ਹੈ, ਮੈਂ ਕਿਹਾ ਜਦੋਂ ਮੇਰੇ ਕੰਨੀ ਹੁੰਦਾ ਨਾ ਕਦੇ ਮੀਤ ਨਹੀਂ ਆਏ ਆਖਿਆ।
ਨਾ ਨਾ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਤੂੰ ਗਲਤ ਫਹਿਮੀਆਂ ਨਾ ਬਾਲੀਆਂ ਪਾਲ। ਆਏ ਤੈਨੂੰ ਬਿਠਾ ਕੇ ਚਾਹ ਪਿਆਵਾਂ, ਆਪ ਤਾਂ ਚਾਹ ਪੀਤੇ ਬਿਨਾਂ ਮੈਨੂੰ ਮੁੜਨ ਨਹੀਂ ਦਿੰਦੀ ਹੁੰਦੀ।
ਚਲ ਆ ਜਾ, ਪਿਆ ਦੇ ਚਲ ਦੋ ਘੁੱਟਾਂ।
ਆ ਜਾ ਬਹਿ ਜਾ। ਹੋਰ।
ਨਾਲੇ ਕਿਹਾ ਸੀਗਾ ਵੀ ਕੈਂਪਰ ਜਾਂ ਲੈ ਜਾਓ ਚੱਕ ਕੇ, ਇੱਥੇ ਹੀ ਰੱਖ ਗਏ ਤਾਂ ਅੰਦਰ।
ਉਹ ਕੀ ਹਾਲ ਆ ਬੰਟੂ?
ਵਧੀਆ, ਠੀਕ ਠਾਕ, ਤੂੰ ਦੱਸ।
ਹਾਂ ਵਧੀਆ। ਬੱਟਾਂ ਦੀ ਗੇੜੇ ਦੇਈ ਚੱਲੇਗਾ ਕਿ ਲਾਏਗਾ ਵੀ ਇਹ ਚ ਲਾ ਦੇ ਜਿਹੜੇ ਕਿੱਲੇ ਦੋ ਪਏ ਆ ਝੋਨਾ?
ਉਹ ਯਾਰ ਮੈਂ ਨਾ ਤੁਹਾਨੂੰ ਕਹਿ ਕੇ ਹੰਬ ਗਿਆ ਵੀ ਤੁਸੀਂ ਆਪਦਾ ਕੰਮ ਦੇਖਿਆ ਕਰੋ, ਮੇਰੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਉਹ ਫਿਕਰ ਤਾਂ ਐ ਹੁੰਦੀ ਐ, ਬਾਅਦ ਚ ਫਿਰ ਤੂੰ ਪੰਚਾਇਤਾਂ ਇਕੱਠੀਆਂ ਕਰਦਾ ਫਿਰਦਾ ਰਹਿਣਾ ਵੀ ਮੇਰੇ ਨਾਲ ਆਹ ਬੱਟ ਨਹੀਂ ਆਹ ਕਰਾਈ, ਉਹ ਨਹੀਂ ਕਰਾਈ। ਬੀਜ ਦਾ ਕਰਦਾ ਤੂੰ ਆਪ ਨਹੀਂ ਕੁਛ, ਵਿਹਲਾ ਬਾਣ ਰੱਖੀ, ਪਰ ਸਾਡੇ ਕੋਲ ਤਾਂ ਆਹ ਸੀ, ਇਹ ਅਸੀਂ ਲਾਤਾ, ਵਿਹਲੇ ਹੋ ਗਏ।
ਉਹ ਯਾਰ ਤੈਨੂੰ ਵਿਚਲੀਆਂ ਗੱਲਾਂ ਦਾ ਕੋਈ ਪਤਾ ਨਹੀਂ ਹੈਗਾ, ਸੁਤਾ ਨਹੀਂ ਹੈਗਾ, ਐਵੇਂ ਨਾ ਮਰੀ ਜਾਇਆ ਕਰ। ਮੈਂ ਜਦੋਂ ਮੇਰਾ ਜੀ ਕੀਤਾ ਲਾ ਦੂੰਗਾ, ਜਦੋਂ ਲੇਬਰ ਮਿਲੂਗੀ ਉਹੀ ਲਾਊਗੀ, ਹੁਣ ਮੈਂ ਇਕੱਲਾ ਤਾਂ ਖਪਣੋਂ ਰਿਹਾ।
ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਪਰ ਮੈਂ ਤਾਂ ਬਾਈ ਤੈਨੂੰ ਇੱਕ ਗੱਲ ਹੋਰ ਕਹਿਣਾ ਵੀ ਜਦੋਂ ਤੁਸੀਂ ਕੋਈ ਲੜਾਈ ਲੜਨੀ ਹੁੰਦੀ ਆ, ਆਪਦੀ ਦੋਨੇ ਲੜ ਲਿਆ ਕਰੋ, ਮੈਨੂੰ ਨਾ ਵਿੱਚ ਘੜੀਸਿਆ ਕਰੋ। ਬਾਕੀ ਸਿਰੇ ਤੈਨੂੰ ਪਤਾ ਹੈਗਾ ਮੈਂ ਇੱਥੇ ਨਾ ਵਾਹੁਣਾ ਨਾ ਬੀਜਣਾ, ਮੈਂ ਤਾਂ ਜਿਹੜਾ ਕੋਈ ਦਿਨ ਫ੍ਰੀ ਹੁੰਦਾ ਉਹ ਤਾਂ ਭਾਵੇਂ ਆ ਜਾ, ਆਪਣਾ ਤਾਂ ਕਾਲਜ ਦੇ ਹੀ ਲੋਟ ਆਉਂਦਾ।
ਉਹ ਤੈਨੂੰ ਨਾ ਪਹਿਲੀ ਗੱਲ ਤਾਂ ਗੱਲ ਦਾ ਨਹੀਂ ਪਤਾ, ਵਿੱਚ ਤਾਂ ਹੁਣ ਘੜੀਸਣਾ ਹੀ ਗੋ, ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਹੋਇਆ ਵੀ ਤੈਨੂੰ ਐਂ ਨਹੀਂ ਲੱਗਦਾ ਵੀ ਮੈਂ ਵੀ ਤੇਰਾ ਭਰਾ ਹਾਂ ਕਿ ਉਹ ਇਕੱਲਾ ਹੀ ਆ।
ਉਹ ਮੈਂ ਕਦੋਂ ਆਖਿਆ ਬਈ ਯਾਰ ਵੀ ਤੂੰ ਮੇਰਾ ਭਰਾ ਨਹੀਂ ਹੈਗਾ? ਮੇਰੇ ਲਈ ਤਾਂ ਤੂੰ ਵੀ ਮੇਰਾ ਭਰਾ ਹੈ ਤੇ ਉਹ ਵੀ ਮੇਰਾ ਭਰਾ ਹੈ।
ਉਹ ਪਤਾ ਨਹੀਂ ਤੇਰੇ ਦਿਮਾਗ ਨੂੰ ਕੀ ਕੀਤਾ ਹੋਇਆ ਕੀ ਨਹੀਂ ਕੀਤਾ ਹੋਇਆ। ਮੈਂ ਤਾਂ ਕਿਸੇ ਗੱਲ ਤੇ ਬੋਲਦਾ ਤੇਰੇ ਬਾਰੇ, ਮੈਨੂੰ ਜਦੋਂ ਦੁੱਖ ਹੁੰਦਾ ਨਾ ਤਾਂ ਬੋਲਦਾ ਤੇਰੇ ਬਾਰੇ, ਤਾਂ ਤੈਨੂੰ ਵਿਚਾਲੇ ਘੜੀਸਦਾ।
ਉਹ ਮੇਰੇ ਨਾਲ ਕਾਹਦਾ ਦੁੱਖ ਹੁੰਦਾ ਹੈਗਾ? ਮੈਨੂੰ ਕੀ ਕੋਈ ਲੜਦਾ ਕੁੱਟਦਾ ਮਾਰਦਾ?
ਉਹ ਲੜਦਾ ਕੁੱਟਦਾ ਮਾਰਦਾ ਨਹੀਂ ਹੈਗਾ, ਸਾਰੇ ਪਿੰਡ 'ਚ ਤਾਂ ਉਹਨੇ ਗੱਲ ਡਾ ਰੱਖੀ ਐ ਵੀ ਪ੍ਰਗਟ ਦਾ ਮੈਂ 7 ਤੋਂ 8 ਲੱਖ ਰੁਪਇਆ ਸਾਲ ਦਾ, ਪਰ ਕਿ ਇਹੋ ਜੀ ਕਿਹੜੀ ਪੜ੍ਹਾਈ ਕਰੀ ਨਾ ਜਿਹਦੇ ਤੇ ਤੇਰਾ 7 ਤੋਂ 8 ਲੱਖ ਰੁਪਇਆ ਖਰਚਾ ਆਈ ਜਾਂਦਾ।
7 ਤੋਂ 8 ਲੱਖ ਰੁਪਏ? ਗਲਤ ਫਹਿਮੀ ਹੋਈ ਹੋਣੀ ਆ ਤੂੰ। ਉਹਨੇ ਕਿੱਦੇ ਕਿਹਾ ਹੈਗਾ ਵੀ ਮੇਰੇ ਤੇ ਇੰਨਾ ਖਰਚਾ ਕਰੀ ਜਾਂਦਾ?
ਉਹ ਤੂੰ ਐ ਨਾ, ਤੂੰ ਉਹਨੂੰ ਜਾ ਕੇ ਪੁੱਛ ਲਈ, ਲਵਪ੍ਰੀਤ ਨੂੰ ਪੁੱਛ ਲਈ ਚਾਹੇ ਜੱਸਲ ਨੂੰ ਪੁੱਛ ਲਈ, ਉਹਨਾਂ ਕੋਲ ਕੱਲ ਭੰਡੀ ਗਿਆ, ਉਹਨਾਂ ਨੇ ਮੈਨੂੰ ਫੋਨ ਕੀਤਾ, ਕਹਿੰਦਾ ਤੂੰ ਕਿਉਂ ਉਹਨਾਂ ਨਾਲ ਪੰਗਾ ਕਰਦਾ, ਕਹਿੰਦਾ ਉਹ ਐਡੀ, ਕਹਿੰਦਾ ਪਤਾ ਨਹੀਂ ਕਾਹਦੀ ਪੜ੍ਹਾਈ ਕਰੀ ਜਾਂਦਾ, ਕਹਿੰਦਾ ਇੰਨਾ ਖਰਚਾ ਹੈਪੀ ਚੱਲਿਆ। ਉਹ ਮੈਂ ਕਿਹਾ ਯਾਰ ਉਹ ਜਾਂਦਾ ਤਾਂ ਕਾਲਜ ਆ, ਉਹਨੇ ਕੋਈ ਕੋਰਸ ਨਹੀਂ ਕੀਤਾ ਕੋਈ, ਚੱਲ ਮੰਨ ਲਿਆ ਵੀ ਵਕੀਲ ਦਾ ਕੋਈ ਕੋਰਸ ਕਰਦਾ ਉਹ ਉੱਥੇ ਲੱਗ ਗਿਆ, ਤਾਂ ਮੈਨੂੰ ਦੁੱਖ ਲੱਗਦਾ ਵੀ ਯਾਰ ਤੇਰਾ ਖਰਚਾ ਕਿੰਨਾ ਕੁ ਆਉਂਦਾ ਹੋਊਗਾ, ਉਹ 8-8 ਲੱਖ ਰੁਪਏ ਦੱਸੀ ਜਾਂਦਾ ਲੋਕਾਂ ਨੂੰ, ਦੱਸ ਇਹੋ ਜੀ ਕਿਹੜੀ ਤੂੰ ਤਾਂ ਵੱਖਰੀ ਪੜ੍ਹਾਈ ਕਰੀ ਤੁਰਿਆ ਜਾਂਦਾ।
ਅੱਛਾ।
ਹੋਰ ਦੱਸ ਕੀ ਗੱਲ ਹੈ? ਤਾਂ ਹੀ ਮੈਨੂੰ ਗੁੱਸਾ ਆਉਂਦਾ, ਤਾਂ ਮੈਂ ਵਿਚਾਲੇ ਘਸਾਉਣਾ ਵੀ ਚੱਲ ਮੰਨਿਆ ਵੀ ਠੀਕ ਹੈ ਯਾਰ ਤੂੰ ਪੜ੍ਹਦਾ, ਹੁਣ ਤੇਰੇ ਤੇ ਖਰਚਾ ਆਉਂਦਾ ਪੜ੍ਹਾਈ ਦਾ, ਇੰਨਾ ਤਾਂ ਨਹੀਂ ਹੁੰਦਾ ਹੈਗਾ। ਦੂਜੀ ਗੱਲ ਜੇ ਆ ਵੀ ਜਾਊਗਾ ਸੁਣਾਈ ਕੀ ਹੈ, ਤੇਰੇ 5 ਕਿੱਲਿਆਂ ਦੀ ਸਾਰੀ ਕਮਾਈ ਉਹ ਰੱਖਦਾ ਕਿ ਨਹੀਂ ਰੱਖਦਾ? ਕੱਲ ਵੀ ਪੰਚਾਇਤ 'ਚ ਉਹਨੇ ਗੱਲ ਕੀਤੀ ਮੈਂ ਖਰਚਾ ਉੱਠਦਾ, ਕਿੰਨਾ ਕੁ ਖਰਚਾ ਆ ਜਾਂਦਾ 5 ਕਿੱਲਿਆਂ 'ਚ, ਕੁਛ ਬਚਦਾ ਨਹੀਂ ਹੈਗਾ। 7 ਲੱਖ ਰੁਪਇਆ ਕਿਹੜੀ ਪੜ੍ਹਾਈ ਕਰਦਾ ਉਹ ਵੀ ਮੈਨੂੰ ਦੱਸ ਦੇ ਵੀ ਭਾਈ 7 ਤੋਂ 8 ਲੱਖ ਰੁਪਇਆ ਖਰਚਾ ਆ ਜਾਂਦਾ।
ਉਹ ਇੰਨਾ ਤਾਂ ਨਹੀਂ ਆਉਂਦਾ ਖਰਚਾ, ਤਾਂ ਸਾਰਾ ਮੇਰਾ ਲੱਖ ਜਾਂ 1.5 ਲੱਖ ਰੁਪਏ ਦਾ ਆਉਂਦਾ ਹੈਗਾ। ਉਹ ਵੀ ਐ ਮੰਨ ਲਾ ਲੱਖ ਰੁਪਏ ਤਾਂ ਫੀਸਾਂ ਫੂਸਾਂ ਚ ਪਾ ਜਾਂਦਾ ਹੈਗਾ, 50,000 ਰੁਪਏ ਚੱਲ ਵਰਦੀਆਂ ਵਰਦੀਆਂ ਹੋ ਜਾਂਦੀਆਂ, ਬਾਕੀ ਬਾਹਰ ਅੰਦਰ ਜਾਣਾ ਪੈਂਦਾ ਹੈਗਾ, ਚੱਲ ਉਹ ਹੋ ਜਾਂਦਾ।
ਉਹ ਫੇਰ ਤੂੰ ਕਹੇਂਗਾ ਵੀ ਚੁਗਲੀ ਕਰਤੀ। ਲੈ ਕੱਲ ਮੈਂ ਆੜ੍ਹਤੀਏ ਕੋਲ ਗਿਆ ਸੀਗਾ, ਉਹ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਕਾਰ ਦਾ ਕੋਰਸ ਕਰੀ ਜਾਂਦਾ ਪ੍ਰਗਟ। ਮੈਂ ਕਿਹਾ ਕਿਉਂ ਕੀ ਹੋਗਾ? ਕਹਿੰਦਾ ਹੈਪੀ 3 ਲੱਖ ਰੁਪਇਆ ਫੜ ਕੇ ਲੈ ਕੇ ਗਿਆ, ਕਹਿੰਦਾ ਉਹਦੀ ਪੜ੍ਹਾਈ ਤੇ ਲਾਉਣਾ। ਇਹੋ ਜਿਹੀਆਂ ਗੱਲਾਂ ਕਰਦੇ ਆ, ਫੇਰ ਮੈਨੂੰ ਖਿੱਚ ਚੜ ਜਾਂਦੀ ਹੈ ਯਾਰ। ਨਾਲੇ ਤਾਂ ਤੇਰੀ ਜ਼ਮੀਨ ਵਾਹੀ ਜਾਂਦਾ, ਕਾਲਜ ਕਿੰਨਾ ਕੁ ਦੁਪਹਿਰ ਤੋਂ ਤੈਨੂੰ ਇੱਥੇ ਪਸ਼ੂਆਂ ਵਾਂਗੂ ਕੰਮ ਕਰਾਈ ਜਾਂਦਾ, ਦੋ ਬੰਦੇ ਰੱਖੇ ਹੋਏ, ਤੀਜਾ ਤੂੰ ਰੱਖ ਲਿਆ ਉਹਦੇ ਪਾਲੀ।
ਯਾਰ ਗੱਲ ਤਾਂ ਤੇਰੀ ਸਹੀ ਹੈ, ਫਿਰ ਇਹ ਤਾਂ ਕੰਮ ਗਲਤ ਕਰੀ ਜਾਂਦਾ ਹੈਗਾ ਉਹ।
ਤਾਂ ਉਹੀ ਤਾਂ ਗੱਲ ਹੈ ਨਾ, ਉਹੀ ਤਾਂ ਗੱਲ ਹੈ ਵੀ ਹੁਣ ਉੱਥੋਂ ਝੂਠ ਮਾਰ ਕੇ ਲੈ ਕੇ ਆਇਆ ਪੈਸੇ ਹੈ। ਇਹੋ ਜੀ ਤੂੰ ਦੱਸ ਕਿ ਫੀਸ ਭਰੀ ਹੈ ਕੋਈ ਕੱਲ?
ਮੈਂ ਤਾਂ ਹੁਣ ਕੋਈ ਫੀਸ ਹੀ ਨਹੀਂ ਭਰੀ, ਮੇਰੇ ਤਾਂ ਸਾਰੀਆਂ ਭਰੀਆਂ ਪਈਆਂ ਨੇ ਪਹਿਲਾਂ, ਕੰਪਲੀਟ ਹੋਇਆ ਪਿਆ।
ਫੇ ਉਹੀ ਤਾਂ ਤੂੰ ਜਾ ਕੇ ਪੁੱਛਣਾ। ਕੱਲ ਮੈਂ ਤਾਂ ਹੀ ਕਲਪਦਾ ਸੀ ਵੀ ਇਹਦੇ 5 ਕਿੱਲੇ ਸਾਂਭੀ ਜਾਂਦਾ, ਵੀ ਇਹਦਾ ਖਰਚਾ ਆਉਂਦਾ, ਤੂੰ ਵੀ ਉਹਦੇ ਉਹਦੇ ਪੱਖ 'ਚ ਬੋਲੀ ਗਿਆ ਜਦੋਂ ਬਾਪੂ ਬੈਠਾ ਸੀਗਾ। ਉਹ ਗੱਲ ਗੋਲ ਕਰ ਜਾ ਕਰੇ, ਤੈਨੂੰ ਗੱਲ ਸਮਝ ਨਾ ਆਈ ਹੋਵੇ। ਬਿਨਾਂ ਫਾਲਤੂ ਤੋਂ ਦੱਸ ਤੈਨੂੰ ਘੜੀਸੀ ਜਾਂਦਾ। ਜੇ ਤੇਰੇ ਵਾਹੁੰਦਾ ਵੀ ਆ, ਚੱਲ ਤੇਰੇ 5 ਕਿੱਲੇ ਬਾਈ ਜਾਂਦਾ, ਕਮਾਈ ਖਾਈ ਜਾਂਦਾ ਨਾ, ਤੂੰ ਕਾਲਜ ਤੋਂ ਜਾ ਆਰਾਮ ਕਰ। ਉਹ ਆ ਕੇ ਤੈਨੂੰ ਇੱਥੇ ਪਸ਼ੂਆਂ ਵਾਂਗੂ ਆ ਹੁਣ ਤੂੰ ਝੋਨਾ ਲਵਾ ਕੇ ਹਟਿਆ ਨਾਲ, ਇਹ ਜ਼ਿੰਦਗੀ ਥੋੜੀ ਹੈ। ਫੇਰ ਲੋਕਾਂ ਕੋਲ ਸਾਰਿਆਂ ਥਾਂ ਤੇ ਮਾੜਾ, ਨਾਲੇ ਤਾਂ ਮੈਨੂੰ ਬਣਾ ਰੱਖਿਆ, ਤੈਨੂੰ ਬਣਾ ਰੱਖਿਆ। ਉਹ ਮੈਨੂੰ ਹਰੇਕ ਪੁੱਛ ਲੈਂਦਾ, ਉਹ ਕਾਹਦਾ ਕੋਰਸ ਕਰੀ ਜਾਂਦਾ ਤੁਹਾਡੇ ਵਾਲਾ ਜਿਹੜਾ ਇੰਨਾ ਖਰਚਾ ਆਈ ਜਾਂਦਾ? ਉਹ ਤੇਰੇ ਨਾਲ ਪੜਦਾ ਜਿਹੜਾ ਉਹਨਾਂ ਦਾ ਮੁੰਡਾ ਜੱਗੇ ਕਾ, ਉਹ ਕਹਿੰਦਾ ਪੜਦਾ ਤਾਂ ਮੇਰੇ ਨਾਲ ਆ, ਕਿ ਕਹਿੰਦਾ ਵੀ ਉਹਨੇ ਮੈਨੂੰ ਦੱਸਿਆ ਨਹੀਂ ਹੈਗਾ ਕੋਈ ਚੋਰੀ ਛੁਪੇ ਕੋਈ ਕੋਰਸ ਕਰੀ ਜਾਂਦਾ ਇਹ ਜਿਹਾ। ਉਹ ਮੈਂ ਕਿਹਾ ਯਾਰ ਮੈਨੂੰ ਤਾਂ ਪਤਾ ਨਹੀਂ।
ਉਹ ਨਾ ਨਾ, ਮੈਂ ਤਾਂ ਕਿਹੜਾ ਕੋਰਸ ਕਰਨਾ ਹੈਗਾ, ਮੇਰੇ ਤਾਂ ਬਾਕੀ ਸਿਰੇ ਆਹੀ ਲਾਸਟ ਡਿਗਰੀ ਹੈ, ਬਸ ਆਹੀ ਲਾਸਟ ਈਅਰ ਹੈ ਮੇਰਾ ਤਾਂ।
ਉਹ ਫਿਰ ਮੇਰੀ ਗੱਲ ਸੁਣ ਲਾ, ਕੱਲ ਨੂੰ ਐ ਪਤਾ ਲੱਗੇ ਵੀ ਤੇਰੀ ਜ਼ਮੀਨ ਜੀ ਵੇਚ ਕੇ ਤੁਰਦਾ ਬਣਿਆ।
ਉਹ ਐਂ ਤਾਂ ਕਿਵੇਂ ਵੇਚ ਕੇ ਤੁਰਦਾ ਲੱਗਿਆ, ਮੇਰੇ ਹਿੱਸੇ ਦੀ ਜ਼ਮੀਨ ਐ ਕਿਵੇਂ ਵੇਚ ਦੂੰ? ਬਾਕੀ ਬਾਪੂ ਦੇ ਨਾਂ ਪਈ ਆ ਸਾਰੀ ਜ਼ਮੀਨ।
ਉਹ ਯਾਰ ਜਿਹੜਾ ਬੰਦਾ ਆੜਤੀ ਉਹ ਤੇਰੇ ਨਾਂ ਤੇ ਝੂਠ ਮਾਰ ਮਾਰ ਕੇ, ਉਹ ਤਾਂ ਮੈਨੂੰ ਕੱਲ ਪਤਾ ਲੱਗੇ, ਕੀ ਪਤਾ ਕਿੰਨੇ ਵਾਰੀ ਪੈਸੇ ਲੈ ਕੇ ਆਇਆ।
ਕੋਈ ਗੱਲ ਨਹੀਂ, ਇਹ ਤਾਂ ਮੈਂ ਕਰਦਾ ਅੱਜ ਹੀ ਗੱਲ। ਪਹਿਲਾਂ ਤਾਂ ਬਾਪੂ ਨਾਲ ਕਰਦਾ ਗੱਲ ਵੀ ਮੇਰੇ ਨਾਂ ਤੇ ਆਹ ਕੁਛ ਕਰੀ ਜਾਂਦਾ, ਨਾਲੇ ਬਾਪੂ ਨੂੰ ਵੀ ਯਕੀਨ ਆਊਗਾ, ਉਹਦੇ ਨਾਲ ਤਾਂ ਮੈਂ ਫੇਰ ਹੀ ਕਰੂੰਗਾ ਗੱਲ।
ਅੱਖਾਂ ਖੋਲ ਮਾੜੀਆਂ ਜਿਹੀਆਂ।
ਪਰ ਗੱਲ ਤੇਰੀ ਸੱਚੀ ਹੋਣੀ ਚਾਹੀਦੀ, ਇਹ ਨਾ ਹੋਵੇ ਕਿਤੇ ਤੂੰ ਮੇਰੇ ਕੋਲ ਕੁਛ ਹੋਰ ਕਹਿ ਦੇ, ਮੈਂ ਉਹਦੇ ਨਾਲ ਲੜ ਪਾਂ ਜਾ ਕੇ।
ਤੂੰ ਐਂ ਕਰ, ਆੜਤੀ ਦਾ ਨੰਬਰ ਹੈਗਾ, ਆੜਤੀ ਨੂੰ ਜਾਣਦਾ ਨਾ ਤੂੰ, ਉਹਨੂੰ ਫੋਨ ਲਾ ਕੇ ਪੁੱਛ ਲੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਜਿਹੜਾ ਝੂਠ ਮਾਰ ਕੇ ਫੀਸ ਵਾਸਤੇ ਪੈਸੇ ਲੈ ਕੇ ਆਇਆ। ਮੈਂ ਤਾਂ ਚੱਲ ਬੋਲਿਆ ਨਹੀਂ ਹੈਗਾ ਕੱਲ, ਨਹੀਂ ਬੋਲਣਾ, ਉਹ ਤਾਂ ਮੈਂ ਹੁਣ ਗੱਲਾਂ ਚੋਂ ਗੱਲ ਖੁੱਲ ਗਈ। ਮੈਂ ਵੀ ਸੋਚੀ ਬੈਠਾ ਹੋਊਗਾ ਵੀ ਸ਼ਾਇਦ ਕੋਈ ਪਰਦਾ ਰੱਖੀ ਬੈਠਾ ਹੋਊਗਾ, ਪ੍ਰਗਟ ਕੋਈ ਕਰਦਾ ਹੋਊਗਾ ਕੋਈ ਇਹੋ ਜਿਹਾ।
ਉਹ ਪਰਦਾ ਮੈਂ ਕੀ ਰੱਖਣਾਗਾ ਯਾਰ, ਤੇਰੇ ਸਾਹਮਣੇ ਪੜ੍ਹਾਈ ਕਰਦਾਗਾ ਮੈਂ ਤਾਂ, ਇੱਕ ਅੱਧਾ ਦਿਨ ਜਿਹੜਾ ਵਿਹਲਾ ਹੁੰਦਾ ਉਹ ਮੈਂ ਖੇਤ ਆ ਜਾਂਦਾ ਬਸ ਨਾਲ ਉਹਦੇ।
ਉਹ ਫੇਰ ਉਹੀ ਤਾਂ ਆਹੀ ਤਾਂ ਦੁੱਖ ਮੈਨੂੰ ਮਾਰਦਾ। ਮੇਰੀ ਗੱਲ ਸੁਣ, ਚੱਲ ਹੁਣ ਤੂੰ ਐ ਹਿਸਾਬ ਲਾ ਲਾ, ਮੈਂ ਝੋਨਾ ਲਾਉਣਾ ਸੀ, ਲਾਉਣਾ ਸੀ ਨਾ ਤੇਰੇ ਸਾਹਮਣੇ, ਲੇਬਰ ਨੂੰ ਆਪਦੇ ਬਾਣ ਚ ਲਵਾ ਲਿਆ। ਤੈਨੂੰ ਵੀ ਐ ਲੱਗਦਾ ਵੀ ਹੈਪੀ ਚੰਗਾ, ਉਹਦਾ ਹੱਕ ਨਹੀਂ ਬਣਦਾ ਸੀਗਾ ਵੀ ਪਹਿਲਾਂ ਤਾਂ ਮੈਨੂੰ ਲੇਬਰ ਨਹੀਂ ਮਿਲਦੀ, ਕੱਲਾ ਮੈਂ ਜਾਣਾ, ਜੇ ਮੇਰਾ ਪਹਿਲਾਂ ਲੱਗ ਜਾਂਦਾ ਫੇਰ ਸੀ ਮਾੜਾ, ਫੇਰ ਵੱਜਦਾ, ਲੋਕਾਂ ਕੋਲ ਗੱਲਾਂ ਕਰਦਾ ਫਿਰਦਾ, ਅਖੇ ਬੰਟੂ ਦਾ ਝੋਨਾ ਨਹੀਂ ਲਾਉਂਦਾ ਹੈਗਾ ਹੈ। ਜੇ ਉਹ ਦੂਜੀ ਲੇਬਰ ਨੂੰ ਗੱਲ ਕੀਤੀ, ਉਹਨਾਂ ਨੂੰ ਨਾ ਕਿਸੇ ਦੇ 100-200 ਰੁਪਇਆ ਵੱਧ ਦੇ ਕੇ ਹੋਰ ਦੇ ਲਵਾਤਾ, ਮੇਰਾ ਵੀ ਰੇਟ ਖਰਾਬ ਕਰਤਾ, ਇੰਨੇ ਪੈਸੇ ਮੇਰੇ ਕੋਲ ਕਿੰਨੇ।
ਲੇਬਰ ਤਾਂ ਮੈਨੂੰ ਤਾਂ ਕਹਿੰਦਾ ਮੈਂ ਸਾਈ ਦੇ ਫੜਾਈ ਹੋਈ ਆ ਪਹਿਲਾਂ ਤੋਂ।
ਉਹ ਐਵੇਂ ਹੀ ਫੜਾਈ ਹੋਈ ਆ ਧੱਕੇ ਨਾਲ, ਮੈਂ ਸਾਈ ਤਾਂ ਮੈਂ ਫੜਾ ਕੇ ਆਇਆ ਸੀਗਾ, ਉਹਨਾਂ ਨੂੰ ਦੇ ਕੇ 200 ਰੁਪਇਆ ਵੱਧ ਦਾ ਲਾਲਚ ਆਪਦੇ ਵਾਲੇ ਪਾਸੇ ਲਵਾ ਲਿਆ। ਉਹਨਾਂ ਦਾ ਜਿਹੜਾ ਨੰਬਰਦਾਰ ਆ ਉਹਨੇ ਮੈਨੂੰ ਸਾਰੀ ਗੱਲ ਦੱਸੀ ਹੈ।
ਚਲ ਕੋਈ ਨਾ, ਤੇਰੇ ਵਾਲਾ ਤਾਂ ਫੇਰ ਦੇਖੂ, ਪਹਿਲਾਂ ਤਾਂ ਮੈਂ ਆਪਦਾ ਨਿਬੇੜਾਂ ਜਾ ਕੇ ਜਿਹੜਾ ਮੇਰਾ ਆਹ ਆਖੀ ਜਾਂਦਾ।
ਕਰ ਲੈ ਗੱਲ, ਬਾਹਲੀ ਗੱਲ ਕੀਤੀ ਨਾ ਉਹਨੂੰ ਕਹਦੇ ਆੜਤੀ ਨੂੰ ਫੋਨ ਲਾ ਲਾ ਮੇਰੇ ਸਾਹਮਣੇ, ਜੇ ਆੜਤੀਆ ਮੁੱਕਰ ਗਿਆ ਮੇਰੇ ਨਾਲ ਆੜਤੀਆ ਚੱਲੀ, ਉੱਥੇ ਤੈਨੂੰ ਮੈਂ ਲਿਖਤ ਦਿਖਾ ਦੂੰਗਾ। ਉਹਨੇ ਬਕਾਇਦਾ ਬਹੀ 'ਚ ਇਹ ਵੀ ਲਿਖਿਆ ਹੋਇਆ ਪ੍ਰਗਟ ਦੀ ਫੀਸ ਵਾਸਤੇ।
ਕੋਈ ਨਾ, ਆੜਤੀਏ ਨਾਲ ਤਾਂ ਮੈਂ ਫੋਨ ਤੇ ਹੀ ਕਰੂੰਗਾ ਅੱਜ ਕੱਲ।
ਚੱਲ ਠੀਕ ਆ, ਜਾਨਾ ਮੈਂ ਤਾਂ।
ਚੰਗਾ, ਇਹ ਤਾਂ ਪਤੰਦਰ ਕੁਛ ਹੋਰ ਹੀ ਦੱਸ ਗਿਆ ਗੱਲ। ਪਹਿਲਾਂ ਤਾਂ ਉਹਦੇ ਨਾਲ ਕਰਾਂ ਜਾ ਕੇ ਗੱਲ। ਮੇਰੇ ਨਾਲ ਤੇ ਪਤੰਦਰ 3-3 ਲੱਖ ਰੁਪਈਆ ਲਈ ਜਾਂਦਾ ਫੜ ਕੇ, ਵੀ ਦੱਸ ਮੈਂ ਇਹੋ ਜਿਹਾ ਕੀ ਕਰਦਾਗਾ? ਜਿਹੜੀ ਫੀਸ ਹੁੰਦੀ ਆ ਉਹ ਤੇਰੇ ਸਾਹਮਣੇ ਭਰ ਕੇ ਆਉਣਾ, ਲਿਆ ਕੇ ਰਸੀਦ ਮੈਂ ਤੈਨੂੰ ਫੜਾਉਣਾਗਾ ਸਾਰੀ। ਕੋਈ ਨਾ, ਪਹਿਲਾਂ ਤਾਂ ਕਰਦਾ ਗੱਲ ਇਹਦੇ ਨਾਲ ਹੀ।
ਉਹ ਪ੍ਰਗਟ ਕੀ ਕਰੀ ਨਾ?
ਕੁਛ ਨਹੀਂ ਬਈ, ਕਰਨਾ ਕੀ ਸੀ, ਟੀਵੀ ਦੇਖੀ ਜਾਂਦਾ ਸੀ।
ਐਂ ਦਾ ਵੀਰਾ ਟੀਵੀ ਦਾ ਦੇਖੀਏ ਨਾ, ਗੇੜਾ ਛੇੜਾ ਤਾਂ ਮਾਰ ਲਿਆ ਕਰ, ਤੈਨੂੰ ਪਤਾ ਸਾਰੀ ਰਾਤ ਲੰਘ ਗਈ ਉਧਰ।
ਉਹ ਬਸ ਮੈਂ ਤਾਂ ਆ ਕੇ ਇੱਥੇ ਪੈ ਜੇ ਗਿਆ।
ਅੱਛਾ, ਹੋਰ ਨਵੀਂ ਜੀ?
ਤੇ ਸੱਚ ਮੈਨੂੰ ਐਂ ਦੱਸ ਵੀ ਜਿਹੜੇ ਤੂੰ ਆੜ੍ਹਤੀਏ ਤੋਂ ਰੁਪਈਏ ਫੜਦਾ ਹੁੰਦਾ ਹੈਗਾ,
ਹਾਂ। ਹਾਂ ਫੜਦਾ।
ਤੇ ਕੀ ਨਾ ਕੀ ਕਹਿ ਕੇ ਫੜਦਾ ਹੁੰਦਾ ਉਹ?
ਮੈਂ ਉਹਦੇ ਨਾਂ ਤੇ ਫੜਦਾ, ਦੱਸ ਤੈਨੂੰ ਕੀ ਪ੍ਰੋਬਲਮ ਹੈ?
ਆਪਦੇ ਨਾਂ ਤੇ ਕਿਉਂ ਫੜਦਾ? ਮੇਰੇ ਨਾਂ ਤੇ ਕੋਈ 2-3 ਲੱਖ ਰੁਪਈਆ ਵੀ ਫੜਿਆ ਇਕੱਠਾ ਤਾਂ।
ਉਹ ਫੜਿਆ ਤੇਰੇ ਫਾਇਦੇ ਵਾਸਤੇ ਹੀ ਫੜਦਾ ਹੂੰਗਾ, ਐਡਾ ਕਮਲਾ ਤਾਂ ਨਹੀਂ ਮੈਂ।
ਨਾ ਮੈਂ ਤਾਂ ਕਿਤੇ ਭਰਨਾ ਨਹੀਂ ਕਰਨਾ ਨਹੀਂ, ਕੋਈ ਕਾਲਜ ਦੀ ਫੀਸ ਮੇਰੀ ਨਹੀਂ, ਮੇਰੇ ਤਾਂ ਲਾਸਟ ਈਅਰ ਹੈਗਾ, ਰੁਪਈਏ ਸਾਰੇ ਭਰੇ ਪਏ ਆ। ਹੁਣ ਕਾਹਦੇ ਵਾਸਤੇ ਮੇਰੇ ਨਾਂ ਤੇ ਫੜ ਲਿਆ ਇੰਨੇ ਰੁਪਈਏ ਹੋਵੇ?
ਓਏ ਮੈਂ ਫੜਤਾ ਉਹਦੇ ਨਾਂ ਤੇ ਵੀ ਲੈਂਦਾ। ਮੇਰੀ ਪੰਜਾਬੀ 'ਚ ਪਹਿਲਾਂ ਗੱਲ ਸੁਣ, ਜਿਹੜੀ ਆਪਣੇ ਵੀਰੇ ਨਾਲ ਜ਼ਮੀਨ ਨਹੀਂ ਸੀ, 2.5 ਕਿੱਲੇ ਆ ਉਹ, ਠੀਕ ਹੈ, 2.5 ਕਿੱਲੇ ਦਾ ਸ਼ੀਕ ਨਾਲਾ ਉਹ ਜਿਹੜੀ ਆਪਣੇ ਨਾਲ ਟੱਕ ਨਾਲ ਟੱਕ ਲੱਗਦੀ ਹੈ।
ਹੂੰ। ਹੂੰ। ਹਾਂ। ਹਾਂ, ਉਹ ਤਾਂ ਸਹੀ ਹੈਗੀ, ਢਾਈ ਤੋਂ ਪਰਲੇ ਪਾਸੇ ਹੈ।
ਹਾਂ, ਉਹ ਸ਼ੀਕ ਨਾਲਾ ਉਹ ਗਹਿਣੇ ਸੀ ਕਿਸੇ ਕੋਲੇ, ਉਹ ਐਰਤੀ ਮੈਨੂੰ ਦੇਣ ਨੂੰ ਤਿਆਰ ਹੋ ਗਿਆ।
ਅੱਛਾ। ਅੱਛਾ। ਅੱਛਾ, ਫੇਰ?
ਮਹਾਂ ਵੀ ਮੈਂ ਲੈ ਲੂੰਗਾ।
ਹਾਂ।
ਉਦੋਂ ਮੈਂ ਫੜਿਆ ਤੇਰੇ ਵਾਸਤੇ ਤਾਂ ਉਹਨਾਂ ਨੂੰ ਉਹ ਕਹਿੰਦਾ ਵੀ 3 ਲੱਖ ਰੁਪਏ ਦਊਂਗਾ। ਉਹਨਾਂ ਨਾਲ ਉਹਨਾਂ ਦੀ ਕੋਈ ਗੱਲਬਾਤ ਹੋ ਗਈ ਹੋਊ, ਕਿਤੇ ਰੌਲਾ ਹੋ ਗਿਆ ਹੋਊ।
ਅੱਛਾ।
ਉਹਨੇ ਬਾਬੂ ਨੇ ਮੈਨੂੰ ਬੁਲਾ ਲਿਆ, ਕਹਿੰਦਾ ਕੀ ਕਹਾਣੀ ਆ?
ਹੂੰ।
ਮੈਂ ਕਿਹਾ ਕੁਛ ਦੱਸੋ, ਤੁਸੀਂ ਦੱਸੋ। ਕਹਿੰਦਾ ਇਹ ਬਾਈ ਬਣ ਕੇ ਮੇਰਾ ਖਹਿੜਾ ਛਡਾ ਦੇ। ਮੈਂ ਦੱਸ।
ਹੂੰ।
ਕਹਿੰਦਾ 2.5 ਕਨਾਲਾਂ ਜੇ ਤੂੰ ਮੇਰੀਆਂ ਆਹ ਲੈ ਲੈ, ਵੀ ਗਹਿਣੇ ਲੈ ਲੈ।
ਹੂੰ। ਹੂੰ ਹੂੰ ਹੂੰ।
ਮੈਂ ਕਿਹਾ ਵੀ ਲੈ ਲੈਂਦੇ ਆ, ਦੱਸ। ਕਹਿੰਦਾ ਵੀ 2.5 ਲੱਖ ਰੁਪਏ ਚਾਹੀਦਾ। ਮੈਂ 2.5 ਲੱਖ ਰੁਪਏ ਤਾਂ ਬਾਣੀ ਨੂੰ ਕਿਹਾ ਸੀ, ਤਾਂ ਤੇਰੇ ਨਾਂ ਤੇ ਫੜਿਆ ਸੀ।
ਅੱਛਾ।
ਤੈਨੂੰ ਕੀ ਵਹਿਮ ਹੋ ਗਿਆ? ਉਹ ਤੇਰੀ ਜ਼ਮੀਨ ਬਣਦੀ, ਤੇਰੇ ਨਾਂ ਤੇ ਫੜਿਆ, ਤੇਰੇ ਨਾਂ ਤੇ ਨੋਟ ਭਰਿਆ, ਤੇਰੇ ਨਾਂ ਤੇ ਅਗਲੇ ਤੋਂ ਚੱਕ ਲੈਤਾ ਮੈਂ।
ਅੱਛਾ, ਮੈਨੂੰ ਤਾਂ ਕੁਝ ਹੋਰ ਹੀ ਹੋ ਗਿਆ ਸੀਗਾ।
ਹਾਂ, ਕੀ ਡਾਊਟ ਹੋ ਗਿਆ ਤੈਨੂੰ?
ਡਾਊਟ ਕੀ ਹੋਣਾ, ਬੰਟੂ ਨੇ ਪਤਾ ਮੈਨੂੰ ਤਾਂ ਸਾਰਾ ਸ਼ੱਕ। ਬੰਟੂ ਟੱਕਰਿਆ ਸੀ ਖੇਤ, ਕਹਿੰਦਾ ਤੇਰੇ ਨਾਂ ਤੇ ਆੜਤੀ ਤੋਂ 2-2 3-3 ਲੱਖ ਰੁਪਇਆ ਇਕੱਠਾ ਫੜੀ ਜਾਂਦਾ। ਮੈਂ ਕਿਹਾ ਯਾਰ ਮੇਰਾ ਤਾਂ ਕੋਈ ਭਰਨਾ ਨਹੀਂ, ਕੋਈ ਫੀਸ ਮੇਰੀ ਨਹੀਂ ਭਰਨੀ ਕੋਈ, ਮੈਂ ਊਂ ਰੁਪਈਆ ਮੈਨੂੰ ਨਹੀਂ ਚਾਹੀਦੇ ਕਿ ਮੈਂ ਕੋਈ ਚੀਜ਼ ਮੈਂ ਨਹੀਂ ਲਿਆਉਣੀ, ਮੇਰੇ ਵਾਸਤੇ ਮੈਂ ਕਾਹਦੇ ਵਾਸਤੇ ਇੰਨੇ ਰੁਪਈਏ ਫੜੀ ਜਾਂਦਾ।
ਕਿਸੇ ਵਾਂਗਰ ਲੱਗੀ ਚੱਲੇ, ਉਹਦੇ ਮਗਰ ਤਾਂ ਤੈਨੂੰ ਸਰੀਰ ਨੂੰ ਸਰੀਰ ਦਾ ਕੋਈ ਰਾਜੀ ਹੁੰਦਾ? ਮੈਂ ਤੇਰਾ ਮਾੜਾ ਸੋਚ, ਮੈਂ ਤੇਰੀ ਜ਼ਮੀਨ ਬਣਾਉਣਾ ਢਾਈ।
ਉਹ ਮਾੜੇ ਦੀ ਗੱਲ ਨਹੀਂ, ਪਰ ਆਏ ਆ ਘੱਟੋ ਘੱਟ ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਵੀ ਮੇਰੇ ਨਾਂ ਤੇ ਫੜ ਗਿਆ।
ਉਹ ਪਤਾ ਮੈਂ ਤੈਨੂੰ ਐ ਨਹੀਂ ਦੱਸਿਆ ਵੀ ਕੀ ਤੂੰ ਆਪੇ ਮੇਰੇ ਹੱਥ ਜਾਈਏ ਕਿ ਵੀ ਤੇਰੇ ਆਪੇ ਚਲਾਈ ਜਾਂਦਾ। ਮੈਂ ਤਾਂ ਨਹੀਂ ਗਾ ਉਹ ਦੱਸਣ ਨੂੰ ਚਾਹੀ ਦੱਸਤੀ, ਜੇ ਮਰਜ਼ੀ ਲਾ ਲਈ, ਤੇਰੇ ਨਾਲ ਤੇ ਚੱਕ ਉਹ ਪਿਆ ਚੱਕ ਲਈ।
ਉਹ ਤਾਂ ਮੈਂ ਤਾਂ ਕੀ ਕਰਾਉਣਾ ਹੈਗਾ, ਉਹ ਤਾਂ ਗੱਲ ਠੀਕ ਆ, ਚੱਲ ਮੇਰੇ ਨਾਂ ਤੇ ਕਰਾਉਣਾ ਹੋਊ ਕਿ ਆਪਦੇ ਨਾਂ ਤੇ ਕਰਾਉਣਾ, ਮੈਂ ਉਹ ਤਾਂ ਮੈਨੂੰ ਕੋਈ ਫਰਕ ਨਹੀਂ,
ਤੇਰੇ ਨਾਂ ਤੇ ਚੈੱਕ ਲੈਤਾ, ਤੇਰੇ ਨਾਂ ਤੇ ਨੋਟ ਭਰਾਇਆ, ਉਹ ਪਿਆ ਸਾਹਮਣੇ ਦੇਖ ਲਈ।
ਪਰ ਐ ਜਦੋਂ ਕਿ ਅਗਲਾ ਬਾਹਰਲਾ ਬੰਦਾ ਗੱਲ ਇਹੋ ਜਿਹੀ ਦੱਸ ਦਿੰਦਾ ਵੀ ਤੇਰੇ ਨਾਂ ਤੇ ਇੰਨੇ ਰੁਪਈਏ ਫੜੇ ਹੈਗੇ।
ਹਾਂ, ਉਹ ਬਾਹਰਲੇ ਵਾਲਾ ਕਰਦੀ ਹੁੰਦਾ ਅਗਲੇ ਤੋਂ ਅਗਲੇ, ਆਪਾਂ ਅਗਲੇ ਦੀ ਥੋੜੀ ਗੱਲ ਮੰਨੀਏ। ਤੂੰ ਮੈਨੂੰ ਤਾਂ ਪਤਾ ਹੀ ਹੈ ਹੁਣ, ਮੈਨੂੰ ਤਾਂ ਐਂ ਸੀ ਮੈਂ ਕੋਈ ਚੱਕਰ ਨਹੀਂ, ਮੈਂ ਆਪੇ ਕਰੀ ਜਾਂਦਾ। ਜਿਹੋ ਜਿਹੀ ਗੱਲ ਦਾ ਕੋਈ ਫਾਇਦਾ ਹੁੰਦਾ, ਉਹ ਜਿਹਾ ਫਾਇਦਾ ਚੱਕਣਾ ਚਾਹੀਦਾ। ਹੁਣ ਜੇ ਮੈਨੂੰ ਉਹ ਜਿਹੀ ਕੋਈ ਗੱਲ ਲੱਭੀ ਉੱਥੇ ਤਾਂ ਮੈਂ ਉਹੋ ਜਿਹੀ ਗੱਲ ਉਜਲਾ ਪਾ ਲਈ, ਮੈਨੂੰ ਪਤਾ ਸੀ ਇਹ ਬੰਦੇ ਨੂੰ ਪੈਸੇ ਦੀ ਲੋੜ ਹੈ। ਐ ਕਹਾਣੀ, ਇਹ ਸਾਰੀਆਂ ਗੱਲਾਂ ਹੁੰਦੀਆਂ ਪੁੱਤ।
ਉਹ ਤਾਂ ਚੱਲ ਠੀਕ ਹੈ, ਆਪਾਂ ਨੂੰ ਚੱਲ ਭਾਅ ਚ ਬਣ ਗਈ, ਚੱਲ ਇੱਦੋਂ ਵੱਧੇ ਹੋਰ ਆਪਾਂ ਨੂੰ ਕੀ ਹੈ, ਬਾਕੀ ਆਪਦੇ ਨਾਲ ਲੱਗਦੀ ਆਪਣੇ।
ਹਾਂ ਹਾਂ, ਹੋਰ ਕੀ ਚਾਹੀਦਾ। ਬਾਕੀ ਇਹ ਕੱਲ ਨੂੰ ਛੁਡਾ ਲਈ ਤਾਂ ਠੀਕ ਹੈ, ਜੇ ਨਾ ਛੁਡਾਉਣ ਦੀ ਹਿੰਮਤ ਪਈ, ਉਹ ਤੇ ਲਿਖਾਇਆ ਹੋਇਆ ਵੀ ਬੈ ਵੀ ਸਾਨੂੰ ਦੇਣੀ ਹੈ।
ਅੱਛਾ, ਚਲੋ ਆ ਵੀ ਲੋਟ ਕਰਿਆ,
ਹਾਂ ਹਾਂ, ਵੀ ਗੱਲਾਂ ਇਹ ਹੋ ਜਾਂਦੀਆਂ ਕਿਸੇ ਨੂੰ, ਹੁਣ ਕੀ ਪਤਾ ਉਹ ਆਪਾਂ ਨੂੰ ਵਧੀਆ ਤੇ ਆਪਣੇ ਭਾਅ 60,000 ਨੂੰ ਜ਼ਮੀਨ ਲੱਗਦੀ ਉਹ ਆਪਾਂ ਨੂੰ ਕੀ ਮਾੜੀ ਹੈ, ਐਂ ਕਹਾਣੀ ਹੋ ਗਈ ਉਹ।
ਸਹੀ ਗੱਲ।
ਤਾਂ ਨਹੀਂ ਮੈਂ ਕੋਈ ਗੱਲ ਗੌਰ ਕਰੀ ਤੇਰੀ।
ਚੱਲ ਫੇਰ ਤਾਂ ਠੀਕ ਹੈ, ਮੈਂ ਤਾਂ ਐਵੇਂ ਟੈਨਸ਼ਨ ਚ ਪਤਾ ਸੀਗਾ ਉਹਨੇ ਬਾਪੂ ਦਾ।
ਨਾ ਨਾ, ਟੈਨਸ਼ਨ ਨਾ ਲੈ ਕਰ, ਬੇਹੰਸ ਹੋ ਜਾ, ਐ ਜੀ ਕੋਈ ਗੱਲ ਨਹੀਂ ਹੁੰਦੀ, ਤੈਨੂੰ ਪਤਾ ਹੀ ਹੈ ਮੇਰਾ।
ਬਈ ਇਹਦਾ ਵੀ ਬੰਟੂ ਜੇ ਦਾ ਸਰੇ ਹੀ ਪਿਆ ਵੀ ਪਤੰਦਰਾ, ਤੂੰ ਜੇ ਕੋਈ ਗੱਲ ਦਾ ਤੈਨੂੰ ਪਤਾ ਹੀ ਨਹੀਂ ਹੈਗਾ, ਤੂੰ ਵਿੱਚ ਬੋਲ ਹੀ ਨਾ ਫਿਰ ਤਾਂ, ਨਾਲੇ ਐਵੇਂ ਦੂਜਿਆਂ ਨੂੰ ਲੜਾਉਣਾ ਹੈਗਾ ਤੂੰ। ਪਹਿਲਾਂ ਉਹ ਗੱਲ ਦਾ ਪੂਰਾ ਪਤਾ ਤਾਂ ਕਰ ਲਓ, ਫੇਰ ਬੰਦੇ ਕੋਲੇ ਕਰੋ। ਸਰੇ ਹੀ ਪਿਆ ਲੋਕਾਂ ਦਾ ਵੀ ਉਹਦਾ ਮੌਕਾ ਭਾਲਦਾ ਵੀ ਕਿਹੜੇ ਵੇਲੇ ਲੜ ਪੈਣ, ਜ਼ਮੀਨ ਅੱਡੋ ਵੱਡ ਹੋ ਜੇ ਸਾਰਾ ਕੁਝ। ਕਿੱਥੇ ਤਾਂ ਇੰਨਾ ਸੋਚੀ ਜਾਂਦਾ ਹੈਗਾ ਵੀ ਜ਼ਮੀਨ ਮੈਂ ਉਹ ਗਹਿਣੇ ਤੇਰੇ ਨਾਂ ਤੇ ਲਈਏ, ਕਿੱਥੇ ਉਹ ਕਹਿੰਦਾ ਕਿ ਤੇਰੇ ਨਾਂ ਤੇ ਰੁਪਈਏ ਚੱਕੀ ਜਾਂਦਾ ਰਾੜਤ ਕੇ ਤੂੰ ਕਰ ਲੋ ਗੱਲ। ਸਰੇ ਹੀ ਪਿਆ, ਇਹਨੂੰ ਵੀ ਮੱਥੇ ਲਾਉਣ ਤੇ ਕੋਈ ਫਾਇਦਾ ਨਹੀਂ ਹੈਗਾ, ਐਵੇਂ ਬੁਲਾਉਣ ਦਾ ਵੀ ਨਹੀਂ ਕੋਈ ਫਾਇਦਾ ਇਹਨੂੰ ਤਾਂ। ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ-ਹੁਣੇ ਆਪਣੀ ਵੀਡੀਓ ਆਪਣੇ YouTube ਦੇ ਚੈਨਲ Sukhdarshan tv ਤੇ ਉਧਰੋਂ Facebook ਦੇ ਚੈਨਲ ਪ੍ਰਗਟ ਬਾਜੇਵਾਲ ਤੇ ਦੇਖ ਕੇ ਹਟਿਓ। ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ। ਇੱਕ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰਦਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ। ਬਾਕੀ ਇਹ ਆਪਣੀ ਨਵੀਂ ਸੀਰੀਜ਼ ਸਟਾਰਟ ਕਰੀ ਆਪਾਂ ਨੇ, ਇਹਦੇ ਹੋਰ ਅੱਗੇ ਬਹੁਤ ਸੋਹਣੇ ਸੋਹਣੇ ਪਾਰਟ ਆਉਣੇ ਆ, ਬਹੁਤ ਕੁਝ ਹੈ ਸਟੋਰੀ ਦੇ ਵਿੱਚ, ਬਹੁਤ ਜ਼ਿਆਦਾ ਇੰਟਰਸਟਿਡ ਸਟੋਰੀ ਹੈ। ਤੁਹਾਨੂੰ ਪਤਾ ਲੱਗੂਗਾ ਕਿ ਇਹ ਤਿੰਨ ਭਰਾਵਾਂ ਦੀ ਕੀ ਕਹਾਣੀ ਹੈਗੀ, ਕਿਉਂ ਇਹਨਾਂ ਨੇ ਬਾਪੂ ਨੂੰ ਇੱਕ ਇੱਕ ਮਹੀਨਾ ਕਿਉਂ ਰੱਖ ਰਹੇ ਨੇ, ਕਿੱਥੋਂ ਇਹਨਾਂ ਦੀ ਲੜਾਈ ਸ਼ੁਰੂ ਹੋਈ ਸੀ ਅਤੇ ਕਿੱਥੋਂ ਇਹਨਾਂ ਦੀ ਲੜਾਈ ਦਾ ਐਂਡ ਹੋਣਾ ਹੈਗਾ, ਤੇ ਜਿਹੜਾ ਪ੍ਰਗਟ ਹੈ ਉਹਦਾ ਕੀ ਬਹਾਨਾ ਹੈ, ਕਿੱਥੇ ਵਿਆਹ ਹੋਣਾ ਹੈਗਾ ਤੇ ਅੱਗੇ ਸਟੋਰੀ ਦੇ ਵਿੱਚ ਕੀ ਹੋਣਾ। ਬਹੁਤ ਜ਼ਿਆਦਾ ਇੰਟਰਸਟਿਡ ਸਟੋਰੀ ਹੈ। ਤੁਸੀਂ ਇਹ ਵੀਡੀਓ ਨੂੰ ਬਸ ਆਪਣਾ ਪਿਆਰ ਦਿਓ, ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਦੇ ਉੱਪਰ। ਬਾਕੀ ਆਪਾਂ ਪਹਿਲਾਂ ਦੀ ਤਰ੍ਹਾਂ ਹੀ ਹੁਣ ਆਪਣੀ ਵੀਡੀਓ ਦੇ ਵਿੱਚ ਜਿਹੜੇ ਕਮੈਂਟ ਆਉਣਗੇ, ਅਗਲੀ ਵੀਡੀਓ ਤੋਂ ਸਟਾਰਟ ਕਰਾਂਗੇ ਕਮੈਂਟਾਂ ਦੇ ਨਾਮ ਪੜ੍ਹਨੇ, ਤਾਂ ਜੋ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਸਾਨੂੰ ਵੀ ਪਤਾ ਲੱਗ ਸਕੇ ਕਿ ਕੌਣ-ਕੌਣ ਸਾਡੀ ਵੀਡੀਓ ਨੂੰ ਦੇਖ ਰਿਹਾ ਤੇ ਕਿਹੜੇ-ਕਿਹੜੇ ਜ਼ਿਲ੍ਹੇ ਤੋਂ ਤੇ ਕਿਹੜੇ ਪਿੰਡ ਤੋਂ ਦੇਖ ਰਿਹਾ ਹੈਗਾ। ਜੇ ਤੁਹਾਨੂੰ ਕਮੈਂਟ ਕਰਨੇ ਆਉਂਦੇ ਆ ਤਾਂ ਪਲੀਜ਼ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ, ਆਪਣੇ ਪਿੰਡ ਦਾ ਨਾਮ ਪਾ ਦਿਆ ਕਰੋ, ਸ਼ਹਿਰ ਦਾ ਨਾਮ ਵੀ ਪਾ ਦਿਆ ਕਰੋ। ਜੇ ਕਮੈਂਟ ਤੁਹਾਨੂੰ ਨਹੀਂ ਵੀ ਕਰਨੇ ਆਉਂਦੇ ਤਾਂ ਤੁਸੀਂ ਕੋਈ ਵੀ ਡਾਟ ਲਾ ਕੇ ਜਾਂ 1 2 3 ਕੁਛ ਵੀ ਲਾ ਕੇ ਬਸ ਛੱਡ ਦਿਆ ਕਰੋ, ਅਸੀਂ ਸਮਝਿਆ ਕਰਾਂਗੇ ਕਿ ਤੁਸੀਂ ਆਪਣੀ ਵੀਡੀਓ ਨੂੰ ਵੇਖਿਆ ਹੈਗਾ ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ। ਫਿਰ ਸਾਡਾ ਵੀ ਹੌਸਲਾ ਵੱਧ ਜਾਂਦਾ ਹੈਗਾ ਕਿ ਤੁਸੀਂ ਵੀਡੀਓ ਦੇ ਵਿੱਚ ਕਿੰਨਾ ਇੰਟਰਸਟ ਲੈ ਰਹੇ ਹੋ। ਤੇ ਬਾਕੀ ਆਪਣੀਆਂ ਵੀਡੀਓ ਅੱਗੇ ਹੋਰ ਬਹੁਤ ਸੋਹਣੀਆਂ ਸੋਹਣੀਆਂ ਆਉਣਗੀਆਂ, ਤੇ ਆਪਣੇ ਚੈਨਲ ਨੂੰ ਇੱਕ ਜਾਣ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਸੀਂ ਵੀਡੀਓ ਵੇਖ ਲੈਂਦੇ ਹੋ, ਲਾਈਕ ਕਰ ਦਿੰਦੇ ਹੋ, ਕਮੈਂਟ ਕਰਦੇ ਹੋ, ਪਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਆਪਣੇ ਇੱਕ ਸਾਲ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਸਬਸਕ੍ਰਾਈਬਰ ਹੋਏ ਨੇ, ਸਿਰਫ ਹੀ 10,000 ਸਬਸਕ੍ਰਾਈਬਰ ਹੋਏ ਨੇ। ਆਪਣਾ ਇਹੀ ਮੇਨ ਮੋਟਿਵ ਹੈ ਕਿ ਇਸ ਸਾਲ ਦੇ ਵਿੱਚ ਵਿੱਚ ਆਪਾਂ 50,000 ਤੋਂ ਪਲੱਸ ਕਰਨੇ ਆ ਸਬਸਕ੍ਰਾਈਬਰ। ਉਹ ਤੁਹਾਡੇ ਸਦਕਾ ਹੀ ਹੋ ਸਕਣਗੇ ਕਿ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਚੈਨਲ ਤਾਂ ਹੀ ਹੋਣਗੇ, ਉਹ ਤਾਂ ਅਸੀਂ ਆਪਣੇ ਆਪ ਤਾਂ ਕਰ ਵੀ ਨਹੀਂ ਸਕਦੇ ਹੈਗੇ।
ਤਾਂ ਸਾਡਾ ਇਹੀ ਤੁਹਾਨੂੰ ਕਹਿਣ ਦਾ ਮਤਲਬ ਹੈ ਕਿ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਆਪਣਾ ਫੇਸਬੁੱਕ ਦਾ ਜਿਹੜਾ ਚੈਨਲ ਹੈਗਾ ਪ੍ਰਗਟ ਬਾਜੇ ਵਾਲਾ, ਪ੍ਰਗਟ ਧਾਲੀਵਾਲ, ਤੁਸੀਂ ਉਸ ਨੂੰ ਜਾ ਕੇ ਜ਼ਰੂਰ ਫੋਲੋ ਕਰੋ। ਉਹਦੇ ਉੱਪਰ ਵੀ ਆਪਣੀਆਂ ਵੀਡੀਓ ਆਉਂਦੀਆਂ ਨੇ, ਤੁਸੀਂ ਉੱਥੇ ਵੀ ਆਪਣੀ ਵੀਡੀਓ ਨੂੰ ਪਿਆਰ ਦਿਆ ਕਰੋ। ਧੰਨਵਾਦ ਜੀ।